ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, ਚਾਚੇ ਨਾਲ ਲੱਗੇ ਗੇਟ ਕਰਨ, ਗੇਟ ਲੱਗੇ ਲਾਉਣ। ਚੱਲ ਚੌਦਾਂ ਫੁੱਟਾ ਕਿ ਸੋਲਾਂ ਫੁੱਟਾ? ਪਹਿਲਾਂ ਚਾਚੇ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ। ਇਹ ਹੈਗਾ ਭਾਈ ਚੌਦਾਂ ਫੁੱਟਾ, ਚੌਦਾਂ ਫੁੱਟਾ ਅੰਦਰ ਅੰਦਰ ਤਿਆਰ ਆ ਇਹ, ਹੈ ਕਿ ਨਹੀਂ?
ਹਾਂ ਠੀਕ ਆ।
ਉਹ ਲੋਕ ਕਰਦੇ ਆ ਮਖੌਲ, ਕਹਿੰਦਾ ਸਭਲੇ ਕਰਦਾ ਪਕੜਦਾ ਨਹੀਂ ਕਿਧਰੇ ਪਾਸੇ।
ਆ ਆਓ ਕਿਤੇ ਕਿਹੜਾ
ਗੇਟ ਲਾ ਦੇਣਾ ਕਿ ਇੱਧਰ ਤੇ ਆਪਣਾ
ਨਾ ਨਾ ਕਿਤੇ ਗੋ
ਹਾਂ
ਰਸਤੇ ਪਰ ਤੇ ਉਹ ਦਰਵਾਜ਼ਾ ਲਾ ਦਿੰਦਾ, ਗੁੱਡੇ ਆ ਕੇ ਪਿੱਛੇ ਖੜ ਜਾਂਦੇ ਉਹਦੇ।
ਕਿਤੇ ਗੋਲਮਾਲ ਫਿਲਮ ਵਾਲਾ ਕੰਮ ਹੋਵੇ। ਹਾਂ
ਹਾਂ ਭਾਈ
ਇੱਧਰ ਨੂੰ ਵਧੀਆ।
ਨਾ ਨਾ
ਮਹਾ ਭਾਈ ਗੇਟ ਗੇਟ ਨੂੰ ਵੀ ਕਿਹਾ ਮੈਂ ਧਿਆਨ ਨੂੰ ਕਿਹਾ, ਮੈਂ ਤੂੰ ਹੁਣੀ ਮਿਲ ਲਿਆ, ਕਹਿੰਦਾ ਥਬਲੇ ਦਾ ਹੋਣ ਜਾਂਦੇ, ਇੰਨਾ ਕਾਲਾ ਕਾਹਨੂੰ ਹੋਇਆ।
ਹੂੰ ਨਾ ਗੇਟ ਤਾਂ ਲੱਗ ਜੂਗਾ ਆਹ ਫਿਰ ਆਹ
ਆਹ ਹੁਣ ਕਰੂਗੇ ਇੱਧਰ ਵੀ ਲਾ, ਇੱਧਰ ਹੌਲੀ ਹੌਲੀ ਕਰੂਗੇ, ਠੀਕ ਨਹੀਂ ਗੱਲ? ਮੈਂ ਗੇਟ ਗੇਟ ਲਵਾ ਦੇ ਗਏ ਜੀ, ਰੁੱਕ ਉੱਥੇ
ਆਹ ਗੇਟ ਲਾਤਾ ਕਰ ਲਿਆ।
ਉਹਦਾ ਵੀਰ ਇੱਕ ਗੱਲ ਹੋਰ ਵੀ ਆ,
ਤਾਰ ਲਾ ਦੇਣੀ।
ਹਾਂ
ਹਾਂ
ਆਪਾਂ ਨੇ ਤਾਂ ਹੁਣ ਆ ਰਸਤਾ ਯਾਰ
ਹਾਂ
ਹੂੰ
ਗਾਇਬ ਹੋ ਇੱਧਰ ਨੂੰ, ਚੱਲ ਉੱਧਰ ਦਾ ਨੀ ਸਾਨੂੰ ਪਤਾ, ਸਾਨੂੰ ਦਿਖਣੀ ਇੱਧਰ ਦੀ ਚਾਹੀਦੀ,
ਇਹਦਾ ਖੇਤ ਆ ਗਏ।
ਹਾਂ ਠੀਕ ਹੈ ਗੱਲ।
ਇੱਧਰ ਗੇਟ ਲਾ ਦੇਣਾ ਵੀ ਸਾਰੀ ਤਾਰ ਆ ਰਸਤੇ ਨੂੰ ਆਉਂਦੀਆਂ,
ਹਾਂ
ਹਾਂ, ਅੱਜ ਇਹ ਹੈਗਾ ਨਾ ਇਹ
ਰਸਤੇ 'ਚ ਆਉਂਦੀਆਂ।
ਮੇਰਾ ਕਹਿੰਦਾ ਥਬਲੇ ਤੇ ਕਹਿੰਦਾ ਆਉਣ ਵਾਲਾ ਕੀ ਕਰੂੰਗਾ ਬਾਬਾ ਜੀ, ਆਉਣ ਵਾਲੇ ਵੀ ਦੇਖੂਗਾ ਇਹਨੇ, ਠੀਕ ਨਹੀਂ?
ਕੰਮ ਹੈਗਾ।
ਪਹਿਲਾਂ ਰੋਕੀ ਆ, ਮੇਨ ਤਾਂ ਰੋਕੀਏ।
ਕੁੰਡੀ ਇਹ ਲਵਾ ਲੈਣੀ ਸੀ ਇੱਧਰ।
ਕੰਡੇ ਲਵਾ ਕੇ ਤਾਰ ਨੂੰ ਉੱਥੇ ਆਪਾਂ ਨੇ ਖੰਭੇ ਖੜੇ ਕਰਕੇ ਤਾਰ ਲਾ ਦੇਣੀ ਆਏ ਆ, ਕੰਡੀਆਂ ਲਵਾਤੀ ਉੱਧਰ।
ਵਧੀਆ ਕਰਿਆ।
ਗੇਟ ਨੂੰ ਕਿਹਾ, ਕਹਿੰਦਾ ਥੰਬਲੇ ਹੋਣ ਦੇ, ਕਹਿੰਦਾ ਕੱਲ ਨੂੰ ਮੈਂ ਮਿਲ ਲਿਆਉਣਾ, ਕਹਿੰਦਾ ਕੱਲ ਨੂੰ ਮਿਲ ਕੇ ਤੇਰਾ ਸਟਾਰਟ ਕਰ ਦੇਣਾ।
ਹੂੰ
ਮੈਂ ਕਿਹਾ ਸੁੱਕੇ ਨੇ ਨਹੀਂ ਮੇਰੇ ਕੋਲ ਆਉਣਾ ਮੁੜ ਕੇ।
ਹਾਂ,
ਆਹੋ ਉਹ ਨਾਲ ਲੱਗ ਬਣਾ
ਮੈਂ ਉਹਨੂੰ ਨਾਲ ਲੱਗਦੀ ਬਣਾ ਲੈ, ਕਹਿੰਦਾ ਕੱਲ ਨੂੰ ਮੈਂ ਧਰ ਦੇਣਾ। ਮੈਂ ਕਹਿੰਦਾ ਪਰਸੋਂ ਤੈਨੂੰ ਗੇਟ ਦੇ ਦੇਣਾ, ਠੀਕ ਹੈ?
ਤਾਂ ਫਾਇਦਾ ਬਹੁਤ ਬਹੁਤ।
ਹੋਰ ਕੀ ਹੈ? ਕਹਿੰਦਾ ਕੱਲ ਨੂੰ ਮੈਂ ਫਾਲੇ ਹੀ ਬਣਾਉਂਗਾ, ਫਾਲੇ ਹੀ ਫਾਲੇ ਧਰਨੇ ਤੇ ਉਹਨੇ
ਅੱਛਾ,
ਇਹਨਾਂ ਨੂੰ ਕੰਮ ਲਾਇਆ ਹੋਇਆ ਉਹ।
ਆਓ ਕਿ ਅਸੀਂ ਰੋਕਣਾ ਪਿਆ
ਅਜੋ ਕੰਮ ਲਾਇਆ ਲਿਆ। ਉਹ ਕਹਿੰਦਾ ਵੀ ਫਾਲੇ ਤੁਹਾਡੇ ਬੰਦ ਕਰ ਦੇ, ਮੈਨੂੰ ਕਿਹਾ ਮੈਂ ਕਿੱਧਰ ਫਾਲੇ ਬੰਦ ਕਰ ਦੀ ਇੱਕ ਦਿਹਾੜੀ ਮੈਂ ਤਿਆਰ ਹੋਣਾ।
ਹੂੰ।
ਆ ਵੀ ਤੁਹਾਡਾ ਹੀ ਕੰਮ ਆ ਚਲੋ ਹੁਣ।
ਤੁਹਾਡੇ ਪਰੇ ਮੀਟਰ ਘੁੰਮਣਾ ਦੀ ਮਰਜ਼ੀ ਘੁਮਾ ਲਾ।
ਮੈਂ ਤਾਂ ਕਿਹਾ ਤਾਂ ਬਾਈ ਉਹਨੂੰ ਵੀ ਕੁਆਂਟਲ ਦਾ ਬਣਾ ਦੇ,
ਨਹੀਂ ਚਾਚੇ ਕੁਆਂਟਲ ਦਾ ਘੱਟ ਹੈ, ਘੱਟ।
ਕਹਿੰਦਾ ਕੁਆਂਟਲ ਦਾ ਨਹੀਂ, ਕਹਿੰਦਾ ਘੱਟ ਤੇ ਘੱਟ ਇੱਕ ਕੁਆਂਟਲ ਸੱਤਰ ਕਿਲੋ ਦਾ ਬਣੂਗਾ।
ਹਾਂ ਡੇਢ ਦਾ ਚਾਹੀਦਾ ਹੈ, ਡੇਢ ਤੋਂ ਉੱਪਰ।
ਇਹ ਕਹਿ ਜਾਂਦਾ, ਕਹਿੰਦਾ ਵੀ ਮੈਂ ਐਸਾ ਟੱਕਰ ਮਾਰੀ ਮਰੋੜਤਾ, ਗਾਇ ਨੇ ਟੱਕਰ ਮਾਰੀ ਮੁੱਜ ਗਿਆ।
ਹਾਂ ਮੁੱਝ ਗਿਆ।
ਕਹਿੰਦਾ ਵੀ ਫਰੇਮ ਤਕੜੀ ਧਰਨੀ ਪੈਣੀ ਇਹਦੀ।
ਉਹ ਵੀ ਡੈਂਟ ਜਿਹਾ ਪੈ ਜਾਂਦਾ ਫਿਰ ਉਹ ਢਿੱਲ
ਹਾਂ ਕਹਿੰਦਾ
ਮੈਂ ਕਹਿੰਦਾ ਥੋੜੇ ਜਿਹਾ ਹੱਸ ਕੇ ਰਹਿੰਦਾ, ਵੋਟਾਂ 'ਚ ਆਉਂਦੇ ਤੇ ਬਥੇਰੇ ਪਿੱਲੇ ਜਿਹੇ ਵਿਹਲੇ ਹੁੰਦੇ ਆ ਉਹ।
ਪੈਂਦਾ। ਵੋਟਾਂ ਤਾਂ ਫਰਵਰੀ ਚ ਪੈਣੀ ਆ ਜੀ, ਫਰਵਰੀ ਚ ਪੈਣੀ ਆ ਨਾ,
ਅੱਛਾ,
ਪਤਾ ਨਹੀਂ ਕਦ
ਫਰਵਰੀ ਦੇ ਐਂਡ ਚ ਪੈਣੀ ਆ ਹਨਾ,
ਫਰਵਰੀ ਦੇ ਲਾਸਟ 'ਚ ਕਹਿੰਦੇ। ਹੂੰ।
ਫਰਵਰੀ ਦੀਆਂ ਪੰਚਾਇਤਾਂ ਦੀਆਂ, ਠੀਕ ਹੈ।
ਫਰਵਰੀ ਦੇ ਐਂਡ ਵਿੱਚ। ਹਾਂ ਉਹ ਜੋ ਵਿਹਲੇ ਗੇਟ ਗੂਟ ਜੇ ਲਾ ਕੇ ਖਬਰ ਤੈਨੂੰ ਖੜਾਉਣਾ ਇੱਧਰ।
ਨਾ ਨਾ ਲਾ ਲੈਣਾ ਆਪਾਂ ਨੇ ਕਿਹੜਾ ਗੇਟ ਆ ਗੇਟ ਲਾ ਲੈਣਾ ਹੁਣ, ਕੱਲ ਨੂੰ ਉਹਨੇ ਬਣਾ ਲੈਣਾ, ਪਰਸੋਂ ਚੌਥੇ ਨੂੰ ਆਪਾਂ ਨੇ ਲਾ ਹੀ ਦੇਣਾ ਸੁੱਕਣ, ਠੀਕ ਨਹੀਂ?
ਹਾਂ ਹਾਂ ਜੀ,
ਬਾਕੀ ਉਹਦੇ ਹੱਥ ਆ ਭਾਈ, ਉਹਨੇ ਬਣਾਤਾ ਫਿਰ ਤਾਂ ਲਾ ਹੀ ਦੇਣਾ ਸੀ। ਉਹਨੇ ਕੱਲ ਨੂੰ ਸਾਹਮਣੇ ਤਿਆਰ ਕਰ ਦੇਣੇ
ਫਿਰ ਤੇਰੀ ਮੀਟਿੰਗ ਪੂਰੀ ਚੱਲੇ ਕਰਨੀ ਹੈ ਸਰਪੰਚੀ ਵਾਲੀ।
ਕੱਲ ਨੂੰ ਇਹਨਾਂ ਨੂੰ ਕੱਲ ਇਹਨਾਂ ਨੇ ਪਲਾਸਟਰ ਕਰਕੇ ਰੈਡੀ ਕਰ ਦੇਣਾ।
ਨਾ ਜੀ, ਆਪਾਂ ਨੇ ਕਹਾ ਤੁਹਾਨੂੰ ਬਣਾ ਦੇਣਾ ਬਸ, ਠੀਕ ਨਹੀਂ ਗੱਲ?
ਹਾਂ ਹੁਣ ਪੰਮੇ ਬੰਦੇ ਮੁੱਕਰ ਗਏ ਤੁਸੀਂ।
ਪੰਮਾ ਨਹੀਂ ਜਾਂ ਮੰਨਦਾ, ਨੂੰ ਕਿਆ ਕਰੀਏ ਯਾਰ?
ਚੱਲ ਇਹਦਾ ਟਾਈਮ ਹੈਗਾ, ਹੈਗਾ ਟਾਈਮ ਅਜੇ।
ਹੈ ਪੰਮਾ ਮੁੱਕਰਦਾ ਆ ਜੇ, ਪੰਮਾ ਮੰਨ ਗਿਆ, ਪੰਮੇ ਦੇ ਨਾਲ ਸਪੋਰਟ ਪੂਰੀ ਹੈ ਸਾਡੀ, ਠੀਕ ਨਹੀਂ?
ਹੂੰ ਮੰਨਦਾ ਨਹੀਂ ਪੰਮਾ ਅਜੇ।
ਅਜਾ ਨਹੀਂ ਮੰਨਦਾ ਹੈਗਾ ਉਹ। ਬਾਕੀ ਦੇਖੋ ਭਾਈ ਖਬਰੇ ਮੰਨੇ ਜਾਵੇ, ਜੋਗਾ ਸੀ ਤਾਂ ਹੁਣ ਕਰਦਾ ਹੈ, ਇਹ ਨਹੀਂ ਮੰਨਦਾ ਹੈਗਾ।
ਹਾਂ ਫੇਰ
ਇਹ ਕਹਿੰਦਾ ਮੈਨੂੰ ਖਬਰ
ਇਹ ਤਾਂ ਹੁਣ ਫਿਰ ਤੁਸੀਂ ਮਨਾਉਣਾ
ਹੈ
ਫਸਾਉਂਦੀ ਵੀ
ਇਹ ਤਾਂ ਫਿਰ
ਜੋਗੇ ਬਾਈ ਨੂੰ ਕਿਹਾ ਤਾਂ, ਕਹਿੰਦਾ ਕੋਈ ਨਾ
ਅੱਜ ਕੱਲ੍ਹ ਹੱਸਦੀ ਹੈ ਮੈਨੂੰ।
ਇਹਦਾ ਇਹ ਤਾਂ ਫਿਰ
ਹੈ
ਇਹ ਕਹਿੰਦਾ ਕੋਈ ਹੱਸਦੀ ਹੈ ਮੈਨੂੰ ਖਬਰ ਫਸਾਉਂਦੀ ਹੈ ਵੀ
ਤੁਸੀਂ ਮਨਾਉਣਾ। ਹੈਂ
ਨਾ ਨਾ ਫਸਾਉਂਦੇ ਥੋੜੋ ਆ ਨਹੀਂ ਉਹਨੂੰ ਪਸੰਦ ਨਹੀਂ ਹੈਗੇ।
ਆਈ ਤੈਨੂੰ ਕਿਆ ਕਰੂਗੀ ਨਹੀਂ ਨਹੀਂ,
ਰੌਲਾ ਕਾਹਦੇ ਆ?
ਬੰਦਾ ਠੀਕ ਹੈ, ਬੰਦਾ ਸਲਾਹ ਦੇ ਆ ਵੀ ਚੰਗੀ ਹੈ, ਠੀਕ ਬੰਦਾ ਹੈ, ਠੀਕ ਨਹੀਂ ਗੱਲ?
ਹਾਂ ਹੂੰ ਹਾਂ
ਇਨਸਾਫ ਕਰਨੇ ਵਾਲਾ
ਇਹ ਸੱਚ ਬੰਦਾ ਹੀ ਉਹੀ ਜਿਹੜਾ ਸੱਚ ਸੱਚ ਕਹਿ ਦੇਵੇ ਯਾਰ, ਹੈ ਕਿ ਨਹੀਂ?
ਹਾਂ ਹਾਂ
ਹੋਰ ਹੋਰ
ਫਿਰ ਬੰਦਾ ਉਹਨੂੰ ਬਾਅਦ ਮਾ ਵੀ ਕਹਿੰਦਾ ਬੰਦਾ ਠੀਕ ਹੈ ਇਹ, ਵੀ ਇਹ
ਹਾਂ
ਠੀਕ ਆ ਜੀ।
ਸੱਚ ਬੋਲਿਆ ਹੈ, ਹੈ ਕਿ ਨਹੀਂ? ਇੱਕ ਨੂੰ ਤਾਂ ਬੁਰਾ ਲੱਗਣਾ ਹੀ ਹੈ,
ਨਹੀਂ ਭਾਈ, ਸਾਡੀ ਨਿਗਾਹ 'ਚ ਤਾਂ ਉਹੀ ਆ ਸੱਚਾ ਬੰਦਾ।
ਇਹਦਾ ਕਸੂਰ ਆ ਤਾਂ ਕਸੂਰ
ਬਾਕੀ ਰੱਬ ਜਾਣੇ ਉਹ ਜੇ ਖੜੂਗਾ ਤਾਂ ਇਹ ਫੜਨਾ ਨਹੀਂ ਮੈਨੂੰ ਮੁਸ਼ਕਲ ਲੱਗਦਾ।
ਹਾਂ,
ਨਾਲੇ ਫ੍ਰੀ ਚ ਬਣਾ ਲੈਣਾ ਸੀ, ਕੋਈ ਪਾਰਟੀ ਲੈਣੀ, ਕੋਈ ਕੁਛ ਨਹੀਂ ਲੈਣਾ ਭਾਈ, ਬੈਸ਼ ਨੂੰ ਬੰਦੇ ਆ।
ਕੁਝ ਨਹੀਂ ਕਰਨਾ ਹੈਗਾ। ਹਾਂ, ਸੁੱਖੇ,
ਅਸੀਂ ਤਾਂ ਹੋਰ ਦੀ ਮਿੰਨਤਾਂ ਕਰ ਲੈਣੇ ਭਾਈ, ਮਿਲਣਾ ਕੁਛ ਨਹੀਂ, ਵੋਟ ਪਾ ਦਿਓ, ਹੈ ਕਿ ਨਹੀਂ?
ਹਾਂ, ਸੁੱਖੇ ਨਾਲ ਵੱਲ ਤੇ ਹੀ ਪਵਾ ਦੂੰਗਾ ਵੋਟਾਂ। ਸੁੱਖੇ ਨਾਲ ਹੀ ਚੱਲ ਆਪਣੇ ਹੱਥ ਦੇ ਹੀ ਬੰਦੇ ਆ।
ਹਾਂ, ਸੁੱਖਾ ਨਹੀਂ ਹਿਲਦਾ ਹੈਗਾ ਸੁੱਖਾ, ਪਰ ਸੁੱਖੇ ਰਾਣੀ ਡੋਬੇ ਚੱਲਦੀ ਸਰਪੰਚੀ ਪਾਂਚੀ ਪੁੱਛ ਲਾ।
ਹਾਂ ਹੂੰ
ਹਾਂ
ਉਹ ਸੁੱਖੇ ਸੁੱਖੇ ਆ, ਸੁੱਖੇ ਕੋਲ ਨੂੰ ਆ ਜਾ ਹੁਣ, ਆਇਆ ਸੁੱਖੇ ਕੋਲ ਨੂੰ, ਦੇਖੀ ਤਮਾਸ਼ਾ।
ਹਾਂ ਨਹੀਂ ਨਹੀਂ, ਛੱਡੋ ਛੱਡੋ, ਰਹਿਣ ਦੋ ਰਹਿਣ ਦੋ ਰਹਿਣ ਦੋ ਉਹ ਨਹੀਂ
ਉਹ ਲਾ ਲਾ ਸਰਪੰਚ ਪੰਚ ਬਣਾਉਣਾ ਸੁੱਖੇ ਦਾ ਡੋਬਾ ਜਦੋਂ ਚਾਰ ਕਰਮ ਆਏ ਨੂੰ ਮਾਰਦਾ, ਚਾਰ ਆਏ ਨੂੰ ਮਾਰਦਾ, ਇੱਥੇ ਨਹੀਂ ਠੀਕ ਹੈ, ਦੇਣਾ ਕੁਛ ਨਹੀਂ।
ਹਾਂ,
ਹਾਂ
ਮੈਂ ਸਭ ਤਾਂ ਦੇਖ ਲੈ ਨੂੰ ਕਈ ਸਾਲ ਹੋ ਗਏ ਉਹ ਜਿਹੜੀ ਗਰੀਬ ਬੰਦੇ ਨੂੰ ਭਾਈ ਮਦਦ ਕਰਨੀ ਚਾਹੀਦੀ ਹੈ, ਕੋਈ ਵੀ ਬੰਦਾ ਗਰੀਬ ਆ।
ਨਹੀਂ ਚਾਹੀਦਾ ਹੈ। ਹਾਂ,
ਸੁੱਖਾ ਠੀਕ ਨਹੀਂ ਗੱਲ? ਹਾਂ, ਮਦਦ ਕਰਨੀ ਚਾਹੀਦੀ ਆ, ਜਿਹੜੀ ਲੋਕ ਸਵਾਦ ਲੈਂਦੇ ਆ। ਵਾਹ ਵਾਹ ਵਾਹ, ਇੱਥੇ ਬੋਲਦਾ।
ਹੁਣ ਹੁਣ ਬੋਲ ਖੁੱਲ ਕੇ ਮੜਾ ਆ।
ਹਾਂ, ਅਗਲਾ ਬਾਅਦ ਮੈਂ ਕੋਈ ਨਹੀਂ ਪੁੱਛਦਾ,
ਬਾਹਰ ਗਿਆ ਹੁਣ ਐ ਕੰਮ ਆ ਵੀ ਆਦਾ ਮੁੰਡਾ ਲੈ ਲੈਣਾ ਬੰਦੂਕ ਇੱਧਰ ਲਾ ਲਈ।
ਇੱਧਰ ਹੀ ਆਉਣੀ ਹੈ, ਹੈ ਕਿ ਨਹੀਂ? ਏਦਾਂ ਹੁੰਦਾ ਕੰਮ,
ਸਾਡੇ ਬਾਈ ਤੁਸੀਂ ਬਾਈ ਵੀਡੀਓ ਦੇਖੀ ਹੋਣੀ ਹੈ, ਜਾਂ ਮੀਂਹ 'ਚ ਪਏ ਆ, ਜਾਂ ਮੀਂਹ 'ਚ ਪਏ ਆ, ਸੁੱਖੇ ਦੇ ਘਰੋਂ ਵੀ ਪਾਣੀ ਵੜਿਆ ਇਹਨਾਂ ਦੇ ਇਹਨਾਂ ਦੇ ਅਸੀਂ ਆਪ ਦੇਖਿਆ ਹੋਇਆ।
ਏਦਾਂ ਨਹੀਂ ਚਾਹੀਦਾ। ਜਿਹੜੀ ਜ਼ਬਾਨ ਕਰ ਲਈ ਉਹਦੀ ਪੂਰੀ ਕਰੋ, ਕੁਛ ਵੀ ਆ ਜਾਏ। ਹੈ ਹਾਂ ਬਾਈ, ਇਹਨਾਂ ਦਾ ਪਾਣੀ ਦੇਣਾ ਦੇ ਯਾਰ। ਕਣਕ ਕਣਕ ਦੂਆਂ ਦੀ ਖਰਾਬ ਹੋਈ ਤੁਹਾਡੀ, ਉਹ ਬਹਾਦਰ ਦੀ ਹੋਈ ਹੈ ਨਾ, ਬਹਾਦਰ ਦੀ ਕਣਕ ਵਿਚਾਰੀ ਸਾਰੀ ਭਿੱਜ
ਕਿਹੜੀ ਨਾ ਸਾਡੀ ਨਹੀਂ।
ਇਹਨਾਂ ਦੇ ਬਾਈ ਚਾਰ ਪੰਜ ਘਰ ਆ ਨਾ ਸੁੱਖੇ ਤੁਸੀਂ,
ਗਈ।
ਹੂੰ
ਉੱਥੇ ਟੋਬਾ ਉਛਲ ਜਾਂਦਾ ਯਾਰ,
ਟੋਬਾ ਉਛਲ ਜਾਂਦਾ ਏ, ਇਹਨਾਂ ਦੇ ਅੰਦਰ ਵੜ ਗਿਆ। ਸਾਡੇ ਬਾਕੀ ਤਾਂ ਕੋਈ ਹੈ ਨਹੀਂ ਤਾਂ ਇਹਨਾਂ ਕਿਤੇ ਨਾ ਪਿੰਡ ਦਾ ਪਾਣੀ ਜਾ ਕੇ ਟੋਬੇ 'ਚ ਗਿਰ ਗਿਆ, ਟੋਬੇ ਤੇ ਗਾਂ ਨਿਕਾਸ ਕੀਤਾ।
ਉਹ ਟੋਬਾ ਟੋਬਾ ਉਛਲ ਜਾਂਦਾ, ਉਹ ਝਰੀਆਂ ਕਿੱਧਰ ਪਾਣੀ ਗਿਰ ਜਾਂਦਾ ਆ ਕੇ।
ਹਾਂ ਹੂੰ
ਉਹ ਇੱਧਰ ਚੋਈ ਦਾ ਵੀ ਚੜ ਜਾਂਦਾ ਪੈਪ ਨਾਲ ਦੀ ਵਾਪਸ, ਉਹ ਤਾਂ ਦੇਖਣਾ ਪੈਂਦਾ ਇਹਨਾਂ ਨੂੰ, ਫਾਟਕ ਲਾਉਣਾ ਪੈਂਦਾ ਉੱਥੇ, ਨਹੀਂ ਇੱਧਰਲਾ ਸਲਾਈ ਤੁਰ ਪੈਂਦਾ।
ਹਾਂ, ਉਹ ਨਹੀਂ ਤਾਂ ਹਾਂ ਸੁੱਖੇ ਇੱਧਰ ਨੂੰ ਵੀ ਚੱਲ ਬੰਦਾ ਉਹਨਾਂ ਪਾਣੀ ਸੜਕ ਥੱਲੇ ਤੇ
ਕਿਹੜਾ
ਜੇ ਚੋਈ ਚੜ ਜਾਵੇ ਬੰਦ ਕਰਨਾ ਪੈਂਦਾ, ਪੁੱਛ ਲੈ।
ਯਾਰ ਇੱਕ ਪੈਪ ਵੀ ਬਲੌਕ ਹੋ ਗਿਆ ਤਾ ਉੱਥੇ ਜਿਹੜਾ ਜੇਸੀਬੀ ਕੇ ਪਟਾਇਆ।
ਪੈਪ ਛੋਟਾ ਪਾਇਆ ਹੋਇਆ ਤੁਸੀਂ ਹੁਣ ਬੜੇ ਬਾਤ ਤੇ ਅੱਠ ਇੰਚੀ ਪਤਾ ਨਹੀਂ।
ਹੁਣ ਤਾਂ ਪਾਤੇ ਸਿਰੇ ਸਾਈ, ਹੁਣ ਤਾਂ ਹੁਣ ਹੁਣ ਸਿਰੇ ਸਾਈ ਪਾਤੇ ਨਾ ਮੈਂ।
ਹਾਂ ਹਾਂ, ਜਦੇ ਪਾਏ ਆ ਤੱਤੇ ਕੋਏ
ਵਧੀਆ ਕਰਿਆ ਉਹ, ਵਧੀਆ ਕਰਿਆ, ਵਧੀਆ ਕਰਿਆ।
ਜੇਸੀਬੀ ਮੰਗਾ ਕੇ।
ਸੁੱਕੇ, ਫਿਰ ਤਾਂ ਘੰਟੇ 'ਚ ਖਾਲੀ ਹੋ ਗਿਆ।
ਹਾਂ ਲੈ ਗੁਰਦੁਆਰੇ ਜਿਹੜਾ ਝੱਲੀ ਵਾਲਾ ਗੁਰਦੁਆਰਾ ਦਾ ਉਹ 'ਚ ਵੀ ਚੜਿਆ ਹੋਇਆ ਤਾ, ਉੱਧਰ
ਲੱਫੇ ਪਾਣੀ ਥੋੜਾ ਕਰਿਆ ਕਿਤੇ।
ਹਾਂ, ਦੇ ਲੈ ਝੱਲੀ ਵਾਲਾ ਗੁਰਦੁਆਰਾ ਕਿੱਥੇ ਆ?
ਦਸ ਵੀ
ਹਾਂ, ਪਾਣੀ ਇਸ ਤੋਂ ਸਾਰੀ ਚੜਾਤਾ।
ਇੰਨੇ ਸਾਰੀ ਚੜਾਤਾ ਪਾਣੀ
ਉਹ ਯਾਰ ਹੈ ਹੀ ਸਾਰੇ ਪਾਸੇ ਹੀ ਦਾ।
ਹਾਂ
ਇਧਰ ਹੁਣ ਸਾਡਾ ਹੀ ਘਰ ਕਿਆ, ਹੁਣ ਕਿੰਨੇ ਪਿੰਡ ਸ਼ਹਿਰ ਦੇ ਕੋਠੀਆਂ ਗਿਰੀਆਂ ਹੈ।
ਹੋਰ
ਚਲੋ ਗੱਲ ਆ ਇੱਕ
ਹੂੰ
ਹਾਂ
ਬਈ ਉਸ ਟਾਈਮ ਦੇ ਵਿੱਚ ਹੈ ਹੀ ਬਹੁਤ ਆ।
ਹੋਰ
ਖਵਾਜਾ ਦੇਵ ਤਾਂ ਬਹੁਤ
ਹਾਂ
ਹੁਣ ਤੂੰ ਕਹਿ ਕਾਇਆ ਫੁੱਟ ਕਰਦਾ ਇਹ
ਦਿਆਲੂ ਹੈ।
ਹੂੰ
ਉੱਪਰ ਨੂੰ ਛੇ ਫੁੱਟ?
ਹਾਂ ਛੇ ਫੁੱਟਾਂ ਨਿਸ਼ਾਨ ਲਾਇਆ ਹੋਇਆ।
ਉਹ ਪੁੱਛਦਾ ਤਾਂ ਮੈਨੂੰ, ਕਹਿੰਦਾ ਵੀ ਛੇ ਫੁੱਟ ਗੇਟ ਰੱਖਣਾ, ਕਿੰਨਾ ਰੱਖਣਾ? ਸੱਤ ਰੱਖਣਾ। ਮੈਂ ਕਿਹਾ ਛੇ ਕੇ ਰੱਖਣਾ,
ਸੁੱਖੇ,
ਛੇ ਛੇ
ਛੇ ਬਹੁਤ ਹੈ।
ਉਹ ਥੱਲੇ ਥੱਲੇ ਭਾਰਤ ਵਾਲੀ ਵੀ ਜੈਸ ਰੱਖ ਲਈ, ਥੱਲੇ ਭਾਰਤ ਵਾਲੀ ਵੀ ਜੈਸ।
ਹੈਂ ਤਾਂ ਉਹਦਾ ਮੈਂ ਕੱਢਤੀ ਲੈਵਲ ਕੱਢ ਕੇ ਇਹਨਾਂ ਦਾ ਆ ਉੱਥੇ ਤੇ
ਮੈਂ ਕਹਿੰਦਾ ਚਾਰ ਉਹਦੇ ਲੱਗ ਭਾਰਤ 'ਚ ਚਲੇ ਜਾਣੇ ਇਹਨਾਂ ਦੇ ਥੱਲੇ ਆਹ ਹੈ ਲੈਵਲ।
ਕਿਹੜੇ ਹੁਣ ਜਿਹੜਾ ਗੇਟ ਵਾਲਾ ਏ, ਗੇਟ ਵਾਲਾ ਉਹ ਲੈਵਲ 'ਚ ਨਹੀਂ ਕਰਨਾ, ਫਿਰ ਇਹ ਡਾਊਨ ਰੱਖਣਾ ਉਹਦੇ ਨਾਲ।
ਹਾਂ,
ਇਹਦਾ ਡਾਊਨ ਹੀ ਰੱਖਣਾ ਯਾਰ,
ਹਾਂ
ਅੱਛਾ,
ਜੇ ਹੁਣੀ ਫੇਰ ਇੰਨਾ ਕਿੰਨਾ ਭਰਤ ਪਾ ਦੂੰਗੇ ਅਸੀਂ, ਠੀਕ ਨਹੀਂ ਬਾਈ?
ਦੇਖ ਲਓ ਆਪਣਾ, ਦੇਖ ਕੇ ਰਖਾਇਓ ਜਿੱਥੇ
ਦੋ ਰਦੇ ਰੱਖ ਲਈ ਯਾਰ, ਦੋ ਰਦੇ ਉਹ ਸੁੱਕੇ ਐ ਐ ਦੇ ਸਿਰ ਤਾਂ ਰੱਖੇ
ਹਾਂਜੀ।
ਤੀਰ ਜੇ ਖੜਾ ਦੇ।
ਨਹੀਂ।
ਨਾ ਦੋ ਦੋ ਤਾਂ ਛੱਡ ਦੇਣੇ ਆ, ਇੱਥੇ ਵੀ ਚੱਕ ਦੇਣੇ।
ਆਹ ਦੋ ਰੱਖ ਲਈ ਆਹ ਜਿਹੜੀ ਉਹਦੀ ਹੁੱਕ ਥੱਲੇ ਕੱਢਣੀ ਹੈ, ਇੱਥੇ ਪਿੰਨ ਫਸੇ ਉਹਦੀ ਵੇਟ ਦੇ ਥੱਲੇ ਥੱਲੇ ਦਾ ਪਾਸਾ ਉਰੇ ਆ ਜਾਵੇ।
ਹਾਂ ਹਾਂ, ਬਾਈ ਇੰਨਾ ਉੱਚਾ ਤਾਂ ਕਰਨਾ ਹੀ ਕਰਨਾ।
ਹਾਂ, ਇੰਨਾ ਉੱਚਾ ਕਰ, ਠੀਕ ਨਹੀਂ ਗੱਲ? ਬਸ ਠੀਕ ਆ, ਇੰਨਾ ਕਰ ਲਵੇ, ਇਹਦੇ ਉੱਪਰ ਛੇ ਫੁੱਟ ਕਰ, ਛੇ ਫੁੱਟ ਵੇਟ ਪਿਆ ਉਹਨੇ। ਬਾਕੀ ਵੀ ਲਵਾਉਣਾ ਉੱਪਰ
ਕਿਹੜਾ ਲਵਾਉਂਦਾ ਬਾਕੀ
ਦੀ ਬਾਜੀ ਨਹੀਂ ਮਾਰਿਆ ਜਦ ਉਹ ਪੰਜਾਬਾ ਪਜੂਬਾ ਫਸ ਗਿਆ ਵਿਚਾਰੇ ਦਾ।
ਸ਼ਰਟ ਵਸੀ, ਸ਼ਰਟ ਵਸੀ ਵੀ ਰਹਿ ਗਈ।
ਉਹਨੇ ਕਿਹਾ ਸ਼ਰਟ ਫਸ ਗਈ ਉਹਦੀ, ਉਹ ਬਾਕੀ ਐ ਵਾਲੀ ਗੱਲ
ਉਹਨੇ ਬਚਾ ਲਿਆ, ਆਖੀ ਨੇ ਬਚਾ ਲਿਆ ਉੱਪਰ ਤੇਰੇ ਸੋਚਣ ਮਨਾ ਤੋਰੀ ਕਿਤੇ ਲੱਗ ਰਿਹਾ
ਉਹ ਬਾਈ ਜਿਹੜੇ ਉੱਪਰ ਨਹੀਂ ਲਵਾਉਂਦੇ ਤਿੱਖੇ ਤਿੱਖੇ ਜੇ।
ਔਰ
ਜਿਹੜਾ ਸਾਥੀ ਵੱਜਣੀ ਸੀ।
ਨਹੀਂ ਨਹੀਂ, ਬਚਾਇਆ ਕਾਹਨੂੰ ਆ? ਆਪਣੀ ਜਾਨ ਚ ਨਹੀਂ ਛਾਲ ਮਾਰਤੀ, ਉਹ ਪਿੱਛੇ ਫਸਿਆ ਵੀ ਰਹਿ ਗਿਆ।
ਉਹ ਫਸ ਗਿਆ, ਝੱਗਾ ਫਸ ਗਿਆ ਐ ਤਾਂ।
ਜਿਹੜੇ ਕਿਤੇ ਸੱਟ ਵੱਜਣੀ ਸੀ।
ਨਹੀਂ ਵੱਜਣੀ ਦੀ।
ਉਹ ਬਾਈ ਉਹਦਾ ਉਹ ਕੰਮ ਹੋਇਆ, ਕਹਿੰਦਾ ਚੋਰ ਦੇ ਭੜੱਕੇ ਸਾਹਮਣੇ ਲੱਗਦੇ ਕਿ ਆਪੇ ਫਸ ਗਿਆ ਭੜੱਕੇ ਚ।
ਹੋਰ ਵਿਚਾਰਾ ਦੋ ਤਿੰਨ ਮਹੀਨੇ ਬੈਠਾ ਰਿਹਾ ਮੰਜੇ 'ਤੇ।
ਹੋਰ ਉਹਨੇ ਕਿਹਾ ਵੀ ਕਾਹਨੂੰ ਕੁੰਡਾ ਖੜਕਾਉਣਾ, ਉੱਪਰ ਲੱਗ ਜੂਗਾ, ਹੈ ਸਾਲਾ ਕੰਮ ਗਲਤ, ਹੱਥ ਵੀ ਏਦਾਂ ਹੀ ਕਰਦਾ। ਜੇ ਕਿਤੇ ਲੇਟ ਹੋਵੇ ਨਾ ਕੁੰਡਾ ਨਹੀਂ ਖੜਕਾਉਣਾ, ਉਹਦੇ ਪੈਰ ਰੱਖਣਾ ਕੁੰਡੇ ਪਰ ਉੱਪਰ ਬਾਛੀਆਂ। ਮੈਂ ਕਿਹਾ ਇੱਥੇ ਨੀ ਮਾਰ ਟੱਪੇਗਾ, ਲੱਤਾਂ ਪਾੜ ਦੇਣੀਆਂ ਇਹਨੇ ਮੇਰੇ, ਮੈਂ ਪੈਰ ਤੇਰੇ ਵੀ ਬਾਈ ਚਾਂਸ।
ਹੁਣ ਤਾਂ ਕੋਈ ਲੋੜ ਬੰਦਾ ਚੱਲ ਲਵਾਉਂਦਾ ਬੱਚੇ ਦਾ।
ਹੁਣ ਕੋਈ ਲੋੜ ਪਹਿਲੇ ਲੱਗੇ ਹੋਏ ਮੈਂ ਪਹਿਲੇ ਹੀ। ਹੋਰ
ਚਾਹੀਦੀ ਹੈ ਵੀ, ਚਾਹੀਦੀ ਹੈ ਵੀ ਆ ਬਾਈ, ਚਾਹੀਦੀ ਹੈ ਵੀ।
ਅੱਜ ਸਵੇਰੇ ਨੂੰ ਕਹਿੰਦਾ, ਰਾਤ ਕਹਿੰਦਾ ਮੈਂ ਸਾਜਰੇ ਆ ਜਾਣਾ ਮੈਨੂੰ ਜਿਹੜਾ ਦੇਖਦਾ ਤਾਂ ਸਵੇਰ ਨੂੰ ਮੁੜਿਆ ਆਉਣਾ ਤਾਂ ਤੀਹ ਟਰੇਲੀਆਂ ਸੀ ਜਾਨੂੰ ਤੇ ਤੁਰਿਆ ਜਾਨੂੰ ਪੰਜਾਹ ਢਾਈ ਸੱਠ ਹੋ ਗਈ।
ਆਹੋ, ਟਾਈਮ ਤਾਂ ਸਪਲਾਈ ਆ ਨਿਕਲੀ ਆ।
ਕਹਿੰਦਾ ਅੱਠ ਵਜੇ ਦਾ ਸਪਲਾਈ ਦੇ ਦੇ, ਕਹਿੰਦਾ ਅੱਠ ਨੌ ਅੱਠ ਵਜੇ ਖਾਲੀ ਹੋਊਗਾ ਇਸ ਰਾਤ, ਅੱਠ ਨੌ ਦਸ ਵਜੇ ਵਿੱਚ ਨੂੰ।
ਕਹਿੰਦਾ ਸਪਲਾਈ ਦੇ ਦੇ ਕਿਤੇ।
ਬਾਅਦ ਦੋ ਘੰਟੇ ਲੱਗ ਗਏ ਅੰਦਰ ਗਏ ਤੇ।
ਹੋਰ
ਜੇ ਉਹ ਅੱਠ ਕਹਿੰਦਾ ਨਾ, ਦਸ ਵਜੇ ਆਉਣਾ ਉਰੇ।
ਹਾਂ, ਹੁਣ ਦੋ ਘੰਟੇ ਹੋ ਗਏ ਜਾਂ ਵੀਹ ਟਰੇਲੀਆਂ ਕਹਿੰਦਾ ਯਾਰ ਉਹ ਤੋਲਣੇ ਨੂੰ ਵੀਹ ਦੀਆਂ, ਫਿਰ ਅੰਦਰ ਵੀ ਖਾਸੀਆਂ ਹੁੰਦੀਆਂ।
ਨਹੀਂ, ਦੋ ਘੰਟੇ ਅੰਦਰ ਮੈਂ ਕਿਹਾ ਦੋ ਘੰਟੇ ਲੱਗ ਜਾਂਦੇ, ਦੋ ਵੀ ਲੱਗ ਜਾਂਦੇ।
ਦੋ ਘੰਟੇ ਲੱਗ ਜਾਂਦੇ ਅੰਦਰ ਤੁਰ ਕੇ, ਅੰਦਰ ਦੋ ਘੰਟੇ ਲੱਗ ਜਾਂਦੇ ਆ। ਹੈ ਯਾਰ ਮੀਂਹ ਨੂੰ ਮੈਂ ਦੇਖਦਾ ਤਾਂ ਮੇਰਾ ਖਾਣਾ ਖੂਣਾ ਸਵਾਰੀਆਂ ਪਈਆਂ ਇਹ ਸਾਲਾ ਮੈਨੂੰ ਫੇਰ
ਚਾਚੇ ਲਾ ਦੇ ਪਾਣੀ ਕਿ ਮੀਂਹ ਨੂੰ ਦੇਖਦਾ ਹੁਣ।
ਪਹਿਲਾਂ ਹੀ ਭੈਣ ਚੋ ਇੱਥੇ ਵੀ ਮਰ ਗਈ ਉਹ ਉਹ ਪਹਿਲਾਂ ਵੀ ਮਰ ਗਿਆ ਸਰੋਂ ਇੱਥੇ ਵੀ।
ਗੋਬੀ ਦਾ ਲੱਗਦਾ ਲੱਗ ਗਿਆ ਹੈ।
ਪਾਊਂਗਾ ਪਹਿਲੀ ਦੋ ਤਰੀਕ ਤੱਕ ਤਾਂ ਪਾਊਂਗਾ ਪੱਕਾ।
ਦੱਸਿਆ ਹੋਇਆ ਮੀਂਹ।
ਉਹ ਬਰਸੀ ਨੂੰ ਪੈਂਦਾ ਕਣਕ
ਬਰਫੀ ਨੂੰ ਮੈਂ।
ਮੀਂਹ ਦਾ ਥੋੜਾ ਜਿਹਾ ਪੈ ਜਾਵੇ ਨਾ ਸਲਾਬਾ, ਉਹੀ ਬਹੁਤ ਹੈ,
ਨੂੰ ਉਹਨੂੰ ਦੇਖਦਾ।
ਹਾਂ, ਕਣਕ ਨੂੰ ਇੰਨਾ ਭਰਮਾ ਚਾਹੀਦਾ ਵੀ ਨਹੀਂ।
ਰੇਹ ਲੱਗਣਾ।
ਹੁਣ ਨਹੀਂ ਮੀਂਹ ਆਉਂਦਾ ਹੈਗਾ।
ਮੈਂ ਜਵੀ ਕਰਿਆ ਆ ਭਾਈ ਅੱਜ ਕਰਤੀ ਜਵੀ ਦੋ ਸੌ ਸੱਤਰ ਨੂੰ।
ਵਾਹ ਜੀ ਵਾਹ। ਹਾਂ, ਕਿੰਨੇ ਨੂੰ?
ਠੀਕ ਹੈ ਦੋ ਸੌ ਸੱਤਰ ਨੂੰ ਭਾਈ।
ਠੀਕ ਹਾਂ ਹਾਂ।
ਉਹ ਕਹਿੰਦਾ ਅੱਧ ਅੱਧੀ ਮੈਂ ਲਿਆਉਂ ਚੱਕ ਕੇ ਗੱਡੀਆਂ ਨਾਲ, ਅੱਧੀ ਤੁਸੀਂ ਢੋ ਦਿਓ ਮੇਰੀ।
ਹੂੰ
ਗਿੱਲੀ ਬਹੁਤ ਪਾਣੀ ਕਿੰਨਾ ਕੁ ਲਾਇਆ?
ਮੈਂ ਕਿਹਾ ਠੀਕ ਆ, ਬੰਦੇ ਭੇਜ ਦੇ ਭਾਈ ਆਪਣੇ।
ਮਾੜਾ ਜਿਹਾ ਪਾਣੀ ਲਾਇਆ।
ਠੀਕ ਨਹੀਂ ਗੱਲ?
ਹਾਂ, ਵੱਢੂਗਾ ਕੱਲ ਨੂੰ।
ਕੱਲ ਨੂੰ ਵੱਢਣ ਆ ਜਾਣਾ ਉਹਨੇ, ਬਾਹਰ ਵੱਢ ਕੇ ਛੱਡਣੀ ਆ ਉਹ।
ਮੀਂਹ ਤੇ ਪਹਿਲਾਂ ਗੇਰ ਜੇ ਹਵਾ ਆ ਗਈ ਨਾ,
ਨਾ ਨਾ, ਕੱਲ ਤੇ ਹੁਣ ਸਟਾਰਟ ਆ ਕੰਮ ਲਗਾਤਾਰ।
ਕੱਲ ਤੇ ਸਟਾਰਟ ਆ।
ਦੋ ਗੱਡੀਆਂ ਭਰ ਦੇਣ, ਤਿੰਨ ਭਰ ਲਵੇ ਰੋਜ਼ ਜਿੰਨੀਆਂ।
ਉੱਥੇ ਨਹੀਂ ਬਾਈ, ਉੱਥੇ ਮੀਂਹ ਮਾ ਚੱਕਰ।
ਉੱਥੇ ਮੀਂਹ ਦਾ ਚੱਕਰ ਤਾਂ ਨਹੀਂ ਹੈਗਾ, ਹਵਾ ਹਵਾ ਦਾ ਖਤਰਾ ਹੀ ਹੈ ਯਾਰ।
ਹਵਾ ਤੇ ਜਮੀ ਗਿਰ ਜਾਂਦੀ ਹੈ।
ਹਾਂ, ਹਵਾ ਚੱਕਰ। ਹਾਂ,
ਹਵਾ ਆਉਂਦੀ ਨਾ ਮੀਂਹ ਦੇ ਨਾਲ, ਉਹ ਗਿਰ ਜਾਂਦੀ ਹੈ।
ਹਾਂ
ਅੱਛਾ,
ਠੀਕ ਆ, ਹੁਣ ਮੈਂ ਨਿਬੇੜ ਕੰਮ ਨਾਲੇ ਟੇਢੀ ਹੋਣ ਲੱਗ ਗਈ ਬਾਈ, ਇੱਥੇ ਆਈ ਆ ਮੇਰੇ ਗੱਲ।
ਮੈਂ
ਹਾਂ, ਇਹ ਵਜਨ ਉੱਪਰ ਹੋ ਜਾਣਾ ਉਹਨੇ,
ਹਾਂ, ਵਜਨ ਹੋ ਗਿਆ ਨਾ, ਵਜਨ ਦਾ ਟੇਢੀ ਹੁੰਦੀ ਹੈ। ਹਵਾ ਆ ਗਈ, ਮੀਂਹ ਪੈ ਗਿਆ, ਉਹਨੇ ਗਿਰਨੀ ਗਿਰਨਾ।
ਬਹੁਤ ਜ਼ਿਆਦਾ ਜਦੇ ਰੇਟ ਘਟ ਜਾਣਾ ਉਹਦਾ ਫਿਰ ਤੇ।
ਇਹ ਇਹਦੀ ਇਹਦੀ ਜਵੀ ਤਾਂ ਹੀ ਖਰਾਬ ਹੋਈ ਆ ਉਹ ਜਵੀ ਬਹੁਤ ਟੌਪ ਦੀ ਸੀ, ਜਿੱਦਣ ਮੀਂਹ
ਵੱਢਣੇ ਵਾਲੇ ਵੀ ਨਹੀਂ ਵੱਢਦੇ। ਹਾਂ,
ਗਿਰ ਗਈ।
ਪਿਆ ਗਿਰ ਗਈ ਸਾਲੀ, ਉਹ ਪੀਲੀ ਹੋ ਗਈ ਚਾਰ ਦਿਨ ਬਾਅਦ ਫਿਰ।
ਹਵਾ ਖਾਨਾ ਹੀ ਬਹੁਤ ਆਇਆ ਯਾਰ।
ਹਾਂ,
ਪੱਤੇ ਪੋਸ ਰਹਿੰਦੀ ਉੱਤੇ ਹੀ, ਗਿੱਲਾ ਹੇਠਾਂ ਪਿਆ ਰਹਿੰਦਾ ਉਹ।
ਲਾਹੌਰ ਇਹ ਤਾਂ ਸਾਲੀ ਫਿਰ ਉਸ ਨਾਲ ਹੀ ਗਿਰੀ ਜਾਂਦੀ ਆ।
ਇਹ ਤਾਂ ਪੀਲੀ ਹੋ ਜਾਂਦੀ ਆ ਜੀ ਇਹ।
ਇੱਕ ਪੀਲੀ ਬਹੁਤ ਛੇਤੀ ਹੁੰਦੀ ਆ।
ਗਿੱਲੀ ਰਹਿੰਦੇ ਨਾ ਉਹ।
ਹਾਂ,
ਸੁੱਕੇ ਬਜਰੀ ਆਊਗੀ ਹੋਰ।
ਨਹੀਂ ਨਹੀਂ, ਦੋ ਟਰੱਕ ਲੈਂਦੇ ਵੀ ਆ ਇਹ।
ਅਰੇ ਥੱਲੇ ਦਬੀ ਹੋਈ ਆ
ਇਹ ਮੇਰੀ ਗੱਲ ਸੁਣ ਲੈ, ਸਰੂਗੀ।
ਆਹੋ, ਅੱਜ ਕਿਹੜਾ ਰੇਤਾ ਲਾਉਣ ਦੀ ਲੋੜ ਆ।
ਤੂੰ ਕਹਿੰਦਾ ਘਟੂਗੀ, ਮੈਂ ਕਹਿੰਦਾ ਬਚੂਗੀ। ਕੱਲ ਸੁੱਕਾ ਕੱਕਣਾ ਹੈ।
ਉਹ ਭਾਈ ਮੈਂ ਨਹੀਂ ਲਾਉਣੀ ਤੇਰੇ ਸ਼ਰਤ।
ਲਾ ਲਾ ਵੇ, ਦੇਖ ਲਾ।
ਤੇ ਘਟ ਗਈ, ਰੇਤਾ ਪਾ ਲਓਗੇ ਵੱਧ ਯਾਰ।
ਬਚੂਗੀ, ਇਹ ਕਹਿੰਦਾ ਘਟੂਗੀ। ਸੁੱਕੇ
ਸਾਨੂੰ ਚਾਹੀਦੇ ਬਜਰੇ ਅਠਾਰਾਂ ਤਸਲੇ।
ਕਿੰਨੇ?
ਅਠਾਰਾਂ।
ਅਠਾਰਾਂ ਤਾਂ ਨਹੀਂ ਹੋਣੇ ਹੈ।
ਸਾਰਾ ਹੋ ਜਾਣੇ ਯਾਰ,
ਅਠਾਰਾਂ ਜੇ ਅਠਾਰਾਂ ਹੋ ਗਏ ਠੀਕ ਆ, ਨਹੀਂ ਫਿਰ
ਹੋ ਜਾਣੇ। ਗਿਣਤੀ ਕਿੰਨੀ ਕੁ, ਕਿੰਨੀ ਕੁ ਪੈਣੀ ਹੈ?
ਔਰ ਲੜਾਈ ਹੋਈ ਵੀ ਪਈ ਹੈ, ਔਰ ਲੜਾਈ ਹੋਈ ਵੀ ਪਈ ਕਿਹੜੀ?
ਆਹ ਪਈ ਹੈ ਨਾ, ਆਹ ਪਈ ਹੈ, ਉਹ ਆਹ ਬਚੀ ਹੋਈ ਪਈ ਬਾਈ ਸਾਰੀ, ਆਹ ਸਾਰੀ ਬਚੀ ਹੋਈ, ਰੇਤਾ ਹੀ ਹੈ ਵਿੱਚ ਮਾੜਾ ਜਿਹਾ ਰਲਿਆ ਹੋਇਆ।
ਆਹੋ, ਚੱਲ ਮਿਸਤਰੀ ਦਾ ਕੰਮ ਘੱਟ ਜਾਣਾ, ਰੇਤਾ ਰਲਿਆ ਹੋਈ ਹੈ।
ਸਾਰ ਦੇਣਾ ਯਾਰ ਬਹੁਤ ਹੈ। ਜਿਹੜੇ ਥੋੜੇ ਵੀ ਗਏ ਦੋ ਦੋ ਹਲੇ ਇੱਥੇ ਵੀ ਚੱਕ ਲੂੰਗੇ ਕਿਸੇ ਤੇ, ਠੀਕ ਨੀ ਗੱਲ? ਹੋਰ ਫਿਰ ਚਕਾਊਂਗਾ ਵੰਡ
ਕਾਹਦੀ?
ਨਾਲੇ ਆਪਣੀ ਤੂੜੀ ਚੱਕ ਲੈ, ਰੇਟ ਵਧੀ ਜਾਂਦਾ ਇਹ ਫਿਰ ਕਰੂੰਗਾ ਸਾਲੇ ਨੂੰ।
ਫਿਰ ਦੇਣੀ ਵੀ ਨਹੀਂ ਬਾਅਦ ਚ।
ਆ ਲਾ ਆ ਦੇਖ ਲੈ ਇੱਧਰ
ਹੋਰ ਕੀ ਰੇਟ ਵਾ ਤੇਰੇ ਕਿਸ ਕਦੀ
ਬਾਅਦ ਚ ਮੁੱਕਰ ਰਹਿਣਾ ਕਿ।
ਹੁਣ ਮੁੱਕਰ ਜੇ ਨਹੀਂ ਨਾ ਕਹਿੰਦਾ ਮੈਂ ਚੱਕਰੀ, ਮੈਂ ਕਿਹਾ ਮੈਂ ਦੇਣੀ ਨਹੀਂ।
ਉਹਦਾ ਔਨ ਔਨ ਰਿਕਾਰਡ, ਔਨ ਰਿਕਾਰਡ ਉਹਦਾ ਪ੍ਰੂਫ ਆ।
ਚੱਕ ਲਾ ਇੰਨੀ ਬਾਈ।
ਉਹ ਚੱਕ ਲੂਗਾ, ਮੈਂ ਵੀ ਤਾਂ ਇੱਕਣੀ ਰੱਖਣੀ ਜਿੱਕਣਾ ਉਰੇ ਪਈ ਆ।
ਲੈ ਦੇਖ ਲੈ ਇੱਧਰ, ਇਹ ਸਾਲਾ ਸੋਨੇ ਦਾ ਰੇਟ ਦੇਖ, ਆਏ ਦਿਨ ਵਧੀ ਜਾਂਦਾ, ਇਹ ਹੁਣ ਘਟਦਾ ਥੋੜਾ ਜਿਹਾ। ਤੈਂ ਕਹਿੰਦਾ ਸਾਲਾ ਰੇਟ ਘਟ ਗਿਆ, ਮੈਂ ਚੱਕਰੀ। ਮੈਂ ਕਹਿੰਦਾ ਤੂੰ ਚੱਕ ਹੁਣ ਰੇਟ ਨੂੰ, ਠੀਕ ਨਹੀਂ ਗੱਲ?
ਨਾ ਨਾ, ਰੇਟ ਦੇ ਨਾਲ ਉਂਝ ਕਰਨਾ ਕਿ ਦੋ ਸੌ ਆ ਜਾਵੇ।
ਹਾਂ ਮੈਂ ਚੱਕ ਕੇ ਨਾ, ਹੁਣ ਤਾਂ ਹੁਣ ਤਾਂ ਜਗ੍ਹਾ ਹੈਗੀ, ਹੁਣ ਤਾਂ ਵਿਹਲਾ ਹੋ ਗਿਆ ਭਾਈ।
ਨਾ ਚੱਕਦੇ ਆ ਕੱਲ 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 ਨੂੰ ਭਰਦੇ ਟਰਾਲਾ ਉਰੇ ਤੇ।
ਕੱਲ ਕੋਈ ਨਹੀਂ ਚੱਕ ਲੈ ਇਹਨੂੰ ਉਹਦੇ ਬਾਅਦ ਮੈਂ ਟੀਨਾ ਗਾਣਾ ਕਰਕੇ ਲਾ ਲਵਾਂ ਇਹਦੀਆਂ।
ਉਹ ਪੰਡਾ ਜਗਾਈ ਕੱਲ ਕਾਹਤੇ?
ਮੈਂ ਤੈਨੂੰ ਚਲਾਉਣੀ, ਹੁਣ ਨਹੀਂ ਚਲਾਉਣੀ ਮੈਂ ਹੁਣ ਨਾ ਨਾ ਹੁਣ ਤਾਂ ਰੱਖ ਲੈਣੀ। ਜਿਹੜਾ ਬੰਦਰ ਪਵਾਈ ਦੇ ਦੂਗਾ, ਜੇ ਰੇਟ ਵਧ ਗਿਆ ਤਾਂ ਫੇਰ ਦੂੰਗਾ, ਨਹੀਂ ਨਹੀਂ
ਹੁਣ ਕਿਆ ਵਧਣਾ ਰੇਟ ਨੇ?
ਹੁਣ ਨਹੀਂ ਵਧਣਾ ਹੈਗਾ, ਕੰਮ ਲੰਘ ਲਿਆ ਹੁਣ।
ਹੁਣ ਤਾਂ ਨਿਕਲੇ ਆਈਆਂ ਨਵੇਂ ਇੱਥੇ ਆਈਆਂ ਹੁਣ।
ਅਜੇ ਤਾਂ ਹੈਗੇ ਚਾਰ ਮਹੀਨੇ ਹੁਣ।
ਹੈ
ਨਾ, ਦੋ ਮਹੀਨੇ ਰਹਿ ਗਏ।
ਚਾਰ ਮਹੀਨੇ, ਦੋ ਮਹੀਨੇ ਰਹਿ ਗਏ ਸਮਝ ਲਾ,
ਹੈ ਦੋ।
ਫਰਵਰੀ ਮਾਰਚ ਹੀ ਰਹਿ ਗਿਆ, ਅਪ੍ਰੈਲ ਚ ਤਾਂ ਹਲਾ ਲਾਲ ਹੋ
ਦੋ ਢਾਈ ਦੋ ਢਾਈ।
ਆਹੋ ਬਸ।
ਜਾਂਦੀ ਆ।
ਪਰ ਇੱਥੋਂ ਥੋੜਾ ਕੰਮ ਬਾਈ, ਕਣਕਾਂ ਦਾ ਬੂਟ ਦਾ ਬਹੁਤ ਆ ਬਾਈ ਕਣਕ ਇੱਥੋਂ ਲੇਬਰ ਬਹੁਤ
ਗਾਂ ਨੂੰ ਡਾਊਨ ਜਾਊਗੀ ਤੂੜੀ।
ਡਾਊਨ ਤਾਂ ਜਾਊਗੀ, ਪਰ ਜਾ ਵੀ ਨਹੀਂ ਸਕਦੀ ਬਿਜਲੀ।
ਕਾਹਤੇ? ਜਾਂ ਹਰੇਕ ਨਹੀਂ ਉਹਨੇ ਵਢਾਉਣੀ ਲੇਬਰ ਤੇ।
ਹਵਾ ਦਾ ਪਤਾ ਕਿਆ ਗੱਲ ਆ, ਜੇ ਤਾਂ ਹਵਾ
ਉਹ ਡੰਗਰ ਵੀ ਘਟਾ ਤੇ ਲੋਕਾਂ ਨੇ ਹੁਣ ਯਾਰ।
ਹਾਏ,
ਇੱਕ ਸਾਲ ਹਵਾ ਨੇ ਛੱਡੀ ਹੀ ਨਹੀਂ ਹੈਗੀ, ਜਿਹੜੀ ਢੇਰੀਆਂ ਕੱਢੀਆਂ ਹੋਈਆਂ
ਹਾਂ
ਭਾਈ ਇੱਕ ਗੱਲ ਦੱਸੋ ਯਾਰ,
ਹਾਂ
ਜਿਹੜੇ ਕਿਆ
ਇਹ ਜਿਹੜੀ ਕਣਕਾਂ ਪਹਿਲਾਂ ਤਾਂ ਹੁਣ ਲੇਬਰ ਤੇ ਵਢਾਈ ਜਾਂਦੇ ਸੀ, ਵੀ ਹੁਣ ਉਹ ਮਸ਼ੀਨਾਂ ਕੇ ਜ਼ਿਆਦਾ ਕੰਮ ਹੋ ਗਿਆ, ਫਾਇਦਾ ਕਿਹੜੇ ਵਿੱਚ ਜ਼ਿਆਦਾ ਹੈ?
ਹਾਂ ਹਾਂ ਮਸ਼ੀਨ ਵਾਲੀ ਹੈ।
ਮਸ਼ੀਨ 'ਚ ਫਾਇਦਾ।
ਹਾਂ
ਇੱਕ ਦਿਨ ਚ ਵਿਹਲੇ,
ਅੱਛਾ, ਇੱਕ ਦਿਨ ਚ ਵਿਹਲੇ ਆ ਵੀ।
ਹੋਰ
ਫੇਰ ਤੂੜੀ ਜਿਹੜੀ ਦੁਬਾਰੇ ਕੱਢਦੇ ਆ, ਉਹ ਜਿਹੜੀ ਖਰਚਾ ਆਉਂਦਾ ਹੈ।
ਉਹ ਪਿਆ ਆ ਜਵੇ ਫੇਰ ਵੀ ਫਾਇਦੇ ਚ ਹੈ।
ਉਹ ਵੀ ਇੱਕ ਦਿਨ ਚ ਵਿਹਲੇ।
ਅੱਛਾ
ਉਹ ਫੇਰ ਵੀ ਫਾਇਦੇ ਚ ਹੈ। ਇੱਥੇ ਤਾਂ ਜੇ ਮੀਂਹ ਪੈ ਗਿਆ ਦਸ ਦਿਨ ਫੁੱਲੀ ਇਹਨਾਂ ਨੂੰ ਫੇਰ ਪੈ ਜਾਂਦਾ।
ਅੱਛਾ,
ਉਹ ਦਿਨਾਂ ਚ ਤਾਂ ਉਂਝੋ ਧੁੱਪਾਂ 'ਚ ਪਈ ਜਾਂਦਾ,
ਉਹਦਾ ਬਹੁਤ ਬੁਰਾ ਕੰਮ ਹੈ ਇਹਦਾ।
ਹਾਂ
ਹੋਰ ਉਹਦਾ ਜਦ ਟਰੈਲੀਆਂ ਪਏ ਨੇ ਤੇਰੇ ਦਾਣੇ ਯਾਰ,
ਉਹ ਦਿਨਾਂ 'ਚ ਤਾਂ ਧੁੱਪਾਂ 'ਚ ਪਈ ਜਾਂਦਾ।
ਠੀਕ ਆ।
ਉਹਨੂੰ ਦੇਖੀ ਜਾ, ਪਹਿਲਾਂ ਵੱਢਣ ਵਾਲੇ ਨਹੀਂ ਮਿਲਦੇ,
ਉਹ ਹੁਣ ਸੁੱਕੇ ਪਹਿਲਾਂ ਲੇਬਰ,
ਹਾਂ ਗੱਲ ਤਾਂ
ਸਮਝਿਆ?
ਉਹ ਪਹਿਲਾਂ ਤਾਂ ਪੰਜਾਬੀ ਉਹ ਵੜਦੇ ਹੁੰਦੇ ਤੇ ਕਣਕ, ਹੁਣ ਕਿਹੜਾ ਵੜਦਾ?
ਹੂੰ
ਹੁਣ ਤਾਂ ਥਰੈਸ਼ਰਾਂ ਬੰਨੀ ਲੇਬਰ ਮਿਲਦੀ।
ਹਾਂ, ਉਸ ਟਾਈਮ ਲੇਬਰ ਦਾ ਹੀ ਪੰਗਾ ਹਟਦਾ
ਨਹੀਂ ਮਿਲਦੀ ਹੈਗੀ।
ਹਾਂ,
ਹੋਰ ਲੇਬਰ ਹੈ ਨਹੀਂ ਯਾਰ ਜਮਾਂ।
ਜ਼ਿਆਦਾ। ਹਾਂ, ਉਧਰ ਜੀਰੀ ਨੂੰ ਪੰਗਾ ਅੜ ਜਾਂਦਾ ਜਾ ਕੇ।
ਹਾਂ ਭਈਆ ਵੀ ਆਉਣ ਤੇ ਘਟ ਗਿਆ, ਭਈਆ ਵੀ ਜਿਹੜਾ ਪਹਿਲਾਂ ਪਹਿਲਾਂ ਉਹੀ ਆਉਂਦਾ, ਨਵਾਂ ਭਈਆ ਕੋਈ ਨਹੀਂ ਆਉਂਦਾ।
ਯਾਰ ਵੱਧ ਕੇ ਕਿਆ ਕਰਨੀ ਹੈ, ਫ੍ਰੀ ਵੀ ਮਿਲਦੀ ਆ ਜ਼ਰੂਰ ਉਹ ਕਰਨੇ।
ਆ ਆ
ਖਾਦਾ ਖਾਦਾ।
ਲੈ ਉਹ ਦੂਈ ਵੀ ਘਟ ਗਈ ਹੁਣ ਤਾਂ, ਜਿਹੜੀ ਪਹਿਲਾਂ ਪੈਸੇ ਦੀ ਮਿਲਦੀ ਸੀ ਉਹ ਵੱਧ ਮਿਲਦੀ ਸੀ
ਹੈ।
ਹਾਂ
ਹੈ। ਹੁਣ ਤਾਂ ਜਿਹੜੀ ਆ ਫ੍ਰੀ ਵਾਲੀ ਦਿੰਦੇ ਕਿੰਨੀ ਗਾ ਇਹ, ਇੱਕ ਪਿਆਹੀ ਮਸੀ ਹੁੰਦੀ ਆ।
ਹਾਂ, ਕੋਈ ਨਾ, ਹੁਣ ਵੋਟਾਂ ਆਉਣੇ ਵਾਲੀ, ਉਹਨੇ ਕਹਿੰਦਾ ਅਸੀਂ ਪਕਾ ਕੇ ਤੈਅ ਕਰੂੰਗੇ।
ਆਹ ਸਿਆਲ ਚ
ਵੋਟਾਂ ਆਉਣੇ ਵਾਲੀਆਂ, ਅਗਲਾ ਕਹਿੰਦਾ ਅਸੀਂ ਪਕਾ ਕੇ ਦਊਂਗੇ ਗਾਹਾਂ ਨੂੰ,
ਹਾਂ,
ਸਿਆਲ ਚ ਮੱਕੀ ਰੋਟੀ ਆਇਆ ਕਰੂ, ਸਿਆਲ ਚ ਮੱਕੀ ਆਇਆ
ਸਬਜ਼ੀ ਬਣਾ ਕੇ ਦਊਂਗੇ।
ਇੰਨਾ ਵੀ ਉਹ ਇਹਦਾ ਪਾਹਿਜ ਕਰਦੀ ਯਾਰ, ਕੰਮ ਕਰਦੇ ਤੇ ਕੰਮ
ਕਰੂਗੀ। ਹੋਰ ਕੀ
ਕੰਮ ਬੇਕਾਰ ਕਰਦੇ,
ਕਰਦੇ ਤੇ ਵਿਹਲੇ ਕਰੇ।
ਇਹ ਤਾਂ ਯਾਰ ਸਰਕਾਰ ਆਪਣੇ ਪਰ ਨਿਰਭਰ ਕਰਦੀ ਆ।
ਬੇਕਾਰ।
ਹਾਂ ਵੀ ਮਿਹਨਤ ਕਰੋ ਆਪਣੀ।
ਹਾਂ
ਨਾ ਨਾ ਠੀਕ ਹੈ।
ਹੁਣ ਜੇ ਦੋ ਕਿੱਲੇ ਮਾਰ ਜੇ ਕੰਮ ਕਰਕੇ ਬੰਦਾ ਵੱਢ ਲਵੇ, ਫਿਰ ਲੋੜੇ ਨਹੀਂ ਹੈਗੀ ਚੱਕਰਾਂ ਪੈਣ
ਹਾਂ
ਹਾਂ,
ਦੀ ਇਹਨਾਂ ਦੇ।
ਨਾ
ਹੋਰ ਕੀ।
ਉਸ ਟਾਈਮ ਕਹਿੰਦੇ ਜੀ ਮੱਛਰ ਨਾਲ ਮੱਖੀ ਨਾਲ ਲੜ ਜਾਵੇ।
ਨਾ ਠੀਕ ਹੈ। ਹੂੰ,
ਅੱਗੇ ਬਥੇਰੀ ਵੱਡੇ ਸੁੱਕੇ ਤੁਸੀਂ ਬਥੇਰੀ ਵੱਢਦੇ ਹੁੰਦੇ ਤੇ ਤੁਹਾਡੇ ਉੱਧਰ ਤੇ।
ਯਾਰ ਮੈਂ ਤਾਂ ਐ ਤੁਹਾਨੂੰ ਸੱਚੀ ਗੱਲ ਸਾਂ, ਐਤਕੀ ਕਣਕ ਬਈ ਵੱਢਣੀ ਵੱਢਣੀ ਆ।
ਹਾਂ,
ਨਾ ਨਾ ਚਾਹੀਦੀ ਯਾਰ, ਚਾਹੀਦੀ ਹੈ।
ਹਾਂ
ਬਥੇਰੀਆਂ ਬੂਟੇ ਮਿਲ ਜਾਣੇ ਤੈਨੂੰ
ਯਾਰ ਕਿੱਲੇ ਤੋਂ ਚਾਰ ਦਿਨ ਲੱਗਦੇ ਕਿੱਲਾ ਵੱਢਣ ਨੂੰ ਇੱਕ।
ਨਾ
ਚਾਰ।
ਚਾਰ ਵੀ ਅਸੀਂ ਦੋ ਦਿਨ ਚ ਵੱਢਦੇ ਰਹੇ, ਹੁਣ ਤੱਕ ਕਰਦੇ ਰਹੇ ਬਾਬੇ ਗੱਲ।
ਵਧੀਆ ਹੈ। ਬੇਕਾਰ ਕਰਤੇ ਕੰਮ ਨੇ ਬੰਦੇ, ਬੇਕਾਰ ਬੇਕਾਰ ਕਰਤੇ
ਹੋਰ
ਹਾਂ
ਅੱਗੇ ਸਰੈਸਰ ਹੁੰਦੇ ਤੇ ਮੈਂ
ਸਭ ਕੋਲ ਬੰਦੇ ਕੰਮ ਲੱਗੇ ਵਧੀਆ ਤਾਂ।
ਪਰ ਇੱਕ ਫਾਇਦਾ ਹੋਰ ਵੀ ਆ ਨਾ, ਜਿਹੜੀ ਤੂੜੀ ਉਹਦੀ ਬਣਦੀ ਆ, ਉਹ ਤੂੜੀ ਬਣਦੀ ਵਧੀਆ ਢੁੰਡੀ ਵਾਲੀ।
ਹਾਂ ਹਾਂ ਹਾਂ,
ਇਹ ਤੂੜੀ ਕਿਆ ਰੂਈ ਆ,
ਦੂਈ ਤਾਂ ਹਵਾ ਹੁੰਦੀ ਆ
ਇਹ ਤਾਂ ਥੋੜੀ ਖੜਦੀ ਨਹੀਂ ਥ੍ਰੈਸ਼ਰ ਵਾਲੀ ਦੂਈ ਦਾ।
ਆਏ ਹੱਥ ਮਾ ਘੁੱਟ ਲੈ, ਇਹਨੂੰ ਕੁੱਟ ਲਾ, ਉਹਨੂੰ ਕੁੱਟ ਲਾ, ਉਹ ਮੁੱਠੀ 'ਚ ਰਹੂੰਗੀ, ਇਹ ਐ ਨਿਕਲਣੀ।
ਹਾਂ, ਉਹ ਨਿੱਗਰ ਹੈ ਤੂੜੀ, ਇਹਮਾ ਵਜਨ ਘੱਟ ਹੈ, ਡੰਗਰ ਬਹੁਤ ਖਾਂਦੇ ਇਹਨੂੰ ਥੋੜੀ।
ਹਾਂ ਸਹੀ ਗੱਲ ਹੈ।
ਉਹਦੀ ਸਾਰੀ ਗਰਦ ਗੁਰਜੀ ਉਡਾ ਦਿੰਦੀ ਮਸ਼ੀਨ।
ਉਹ ਲੜਾ ਲੈਂਦੇ, ਉਹ ਵੀ ਨਿੱਗਰ ਰਹਿੰਦੀ ਤੂੜੀ ਯਾਰ। ਚਾ ਪੰਡ ਚਕਾ ਫਿਰ ਆ ਜਾ।
ਉਹ ਖੜਦੀ ਉਹ ਆ, ਚਲੇ ਜਾਈ, ਖੜ ਜਾ ਹੁਣ।
ਹਾਂ ਹੈਂ,
ਕੋਈ ਕੱਖ ਪਾਉਣੇ ਆ।
ਆ
ਕੱਖਾਂ ਦਾ ਟਾਈਮ ਹੋ ਗਿਆ, ਕੱਖਾਂ ਦਾ ਟਾਈਮ ਹੋਇਆ ਪਿਆ ਹੁਣ।
ਹਾਂ,
ਉਹ ਬਾਈ ਬਿਮਾਰੀਆਂ ਵੀ ਡੰਗਰਾਂ ਨੂੰ ਤਾਂ ਹੀ
ਕਿਹੜਾ ਟਾਈਮ ਬਥੇਰੀ ਧੁੱਪ ਨਹੀਂ ਖੜਨ ਦੇ ਅੱਜ ਬਾਹਰ
ਮੈਂ ਉੱਧਰ ਚੈੜਾ ਵੱਢਦਾ ਤਾਂ ਕੋਈ ਜੋ ਸਾਰੀ ਖਾ ਲਈ ਉਹ ਜਬੀ
ਵੱਧਦੀਆਂ ਸਾਲੇ ਆਪਣੇ।
ਕੀ ਨਹੀਂ
ਜਬੀ ਸਾਰੀ ਉੱਪਰ ਤੇ ਖਾਈ, ਚੈੜਾ ਵੱਢਦਾ ਉੱਥੇ।
ਚੇੜਾ ਹੀ ਬਣਾਤਾ।
ਗੈਲੇ ਆਪਣੇ ਵਾਲੇ ਛੱਡਦੇ ਕਰਨ ਉਹਦੇ।
ਹੁਣ ਡੰਗਰਾਂ ਨੂੰ ਬਿਮਾਰ ਦੇਖ ਕਿੰਨੇ ਆ।
ਮੈਂ ਇਹਨੂੰ ਕਹਾਂ ਗੈਲੇ ਆਪਣੇ ਵਾਲੇ ਛੱਡਦੇ ਕਰ ਬਾਈ। ਹਾਂ, ਗੈਲੇ ਆਪਣੇ ਛੱਡਤੇ ਦੋ ਹਜ਼ਾਰ ਕਿੱਲਾ ਤਾਂ ਹੋਰ ਖਾ ਗਿਆ ਜਗਾਨਾ ਹੁੰਦਾ।
ਕਾਕੇ
ਫਿਰ ਵੀ ਉਹਦੇ ਪੱਤੀਆਂ ਲੱਗ ਗਈਆਂ ਹੁਣ। ਉਹ
ਬਾਕੀ ਚਾਰ ਲਾਈ ਉਹ ਸੜਕਾਂ ਨਹੀਂ ਜਾਂਦਾ ਉੱਧਰ ਨੂੰ ਘੁੰਮ ਕੇ ਵੜ ਆਉਂਦੇ ਹੁੰਦੇ।
ਉਹ ਇਹ ਕਿੱਥੇ ਜਾ ਕੇ ਖੜਦੀ ਐ ਤਾਂ ਥੱਲੇ ਨੂੰ ਕੱਟ ਹੁੰਦੀ ਆ। ਇਦਾਂ ਨੇ ਕਿਆ ਕਰਿਆ ਸਾਡੇ ਨਿਆਣਿਆਂ ਨੇ, ਖੁੱਲ੍ਹਾ ਖੁੱਲਾ ਛੱਡਤਾ ਗੇਟ ਪਰਲਾ ਪਰਲਾ ਗੇਟ ਕੁੜੀ ਦੇ ਤਿੰਨੇ ਸਾਹ ਸਾਰਾ ਕੁਝ ਵੜ ਕੇ ਅੰਦਰ ਬੈਠ ਗਿਆ ਸਾਲਾ ਲੰਗਰਾਂ ਕੋਲ। ਅਸੀਂ ਗਏ ਨੀ, ਮੈਂ ਸਾਲਾ ਇਹ ਬੁਹਾ ਕਾਹਨੇ ਕਰਤਾ ਇੰਨਾ ਸਾਲਾ ਸਾਰਾ ਹੀ ਵਿਹੜਾ ਉਹ ਸਾਲੀ ਲੇਲੀ ਦਾ ਲਵੇੜਤਾ, ਥੈਲੇ ਪਏ ਤੇ ਥੈਲੇ ਵੀ ਲਵੇੜਤੇ ਹੈ।
ਕੱਖ ਖਾਣਾ ਆਇਆ ਤਾ, ਕੱਖ ਖਾਣਾ ਆਇਆ ਤਾ।
ਉਹ ਹੁਣ ਨਾ ਠੰਡੀ ਕਰਕੇ ਪਿੰਡ ਵੱਲ ਨੂੰ ਹੋਇਆ ਵਾ।
ਹੋਰ ਇਹ ਸਾਲਾ
ਇਹ ਗਰਮੀ ਚ ਦੇਖੀਏ ਉਧਰ ਕਹਿੰਦੇ ਨਦੀ ਨੁਦੀ ਚ ਬਸ ਉੱਥੇ ਸਾਰ ਲੈਂਦੇ ਆ।
ਉਹਨਾਂ ਚਾਚੀ ਨੇ ਦੇਖੇ ਉਹਦੇ ਜੋੜੇ ਤੇ ਦੇਖਣੇ ਤੇ ਜਿਹਨਾਂ ਨੇ ਸਾਰੇ ਹੋਏ ਆ
ਇੱਕ ਹਾਂ ਦਲਵੀਰ ਐ ਦਲਵੀਰ, ਇੱਕ ਦਿਨ ਮੈਂ ਭਾਈ ਡੈਰੀ ਨੂੰ
ਉਹਨੇ ਕਿਹਾ
ਗੁੜ ਦੋ
ਆਉਂਦਾ, ਦੁੱਧ ਲੈਣ
ਹਾਂ,
ਗਊ ਗਊ ਆ ਗਿਆ,
ਆਉਂਦਾ ਡੈਰੀ ਨੂੰ,
ਗਊਆਂ ਨੂੰ ਉਹਨੇ
ਗਊ ਆ ਗਿਆ, ਗੁੜ ਦੇ ਦੋ।
ਝੋਟਾ ਤੁਹਾਡਾ ਦੇਖੋ ਆਪਣੇ ਮੂੰਹ ਨਾਲ ਸਿੰਘ ਦੇ ਨਾਲ ਐ ਗੇਟ ਖੋਲ ਕੇ ਐ ਪਤਾ ਨਹੀਂ ਕਿਹੜੇ ਹਿਸਾਬ ਅੰਦਰ ਆਰਾਮ ਕੇ ਵੜ ਗਿਆ ਛੋਟੇ ਗੇਟ ਨੂੰ ਇਹ ਹੈ।
ਮਰ ਜਾਂਦਾ।
ਬੜਾ ਬੜਾ ਸਿਆਣਾ ਦੇਖ ਕਿੰਨਾ ਹੈ, ਗੇਟ ਖੋਲ ਕੇ ਅੰਦਰ ਵੜਿਆ ਆਰਾਮ ਕੇ ਹੈ।
ਆਹੋ ਫਿਰ ਹੋਰ ਉਹ ਥੋੜਾ ਤਾਂ ਨਿਬੜ ਗਿਆ ਕੰਮ ਹੁਣ ਵਿਹਲਾ।
ਹਾਂਜੀ।
ਹੁਣ ਕਿੱਥੇ ਲਾਉਣਾ ਸੁੱਕੇ ਕੰਮ?
ਹੈ ਜੀ।
ਹੁਣ ਕਿੱਥੇ ਲਾਉਣਾ?
ਕੰਮ ਤਾਂ ਜੀ ਇੱਕ ਤਾਂ ਮੇਰੇ ਕੋਲੋਂ ਦੁੱਗਰੀ ਕਿਹਾ ਹੋਇਆ ਕਿਸੇ ਨੇ ਭਲਿਆਣ ਵੀ, ਕੰਮ ਤਾਂ ਵਾਧੂ ਆ ਕੰਮ ਦਾ।
ਅੱਛਾ ਠੀਕ ਹੈ। ਜੇ ਕਦੇ ਦਿਨ ਲੇਟ ਹੋ ਗਿਆ ਨਾ ਕੰਮ ਆਪਣਾ, ਹਾਂ ਵਿੱਚ ਨੂੰ ਲਾ ਜੀ ਗੇਟ ਬਸ।
ਇਹ ਤਾਂ ਹੁਣ ਮੈਂ ਲਾ ਜਾਣਾ ਨਾਲੇ, ਮੈਂ ਦੋ ਦਿਨ ਕਹਿੰਦਾ ਹੁਣ ਕੱਲ੍ਹ ਦਾ ਦਿਨ ਤਾਂ ਉਰੀ ਆ,
ਹਾਂ ਕੱਲ ਨੂੰ ਨਾ ਪਰਸੋਂ ਨੂੰ ਕਹਿੰਦਾ ਮੈਂ ਬਣਾ ਦੇਣਾ।
ਮੈਂ ਪਰਸੋਂ ਨੂੰ ਚੱਕ ਲਿਆ ਕੇ ਜਦੇ ਫੇਰ ਫਿੱਟ ਕਰ ਦੇਣਾ।
ਬਸ ਠੀਕ ਹੈ।
ਮੈਨੂੰ ਆਇਆ ਫਿਰ ਨਿਬੜੇ ਫੇਰ ਕਿੱਥੇ।
ਹੋਰ ਕਿਆ,
ਵਾਹ ਠੀਕ ਆ ਗੱਲ, ਘੜੀ ਘੜੀ ਨਾਲ ਠੀਕ ਨੀ।
ਹਾਂ ਜੀ।
ਉਹ ਚੱਕਣਾ ਕਿਹੜਾ ਸੌਖਾ ਪਿਆ
ਹੋਰ ਯਾਰ ਆ ਤਰੂਟੇ ਹੀ ਚੱਕਦਾ ਪਹਿਲਾਂ ਤਾਂ।
ਹਾਂ।
ਧਰਤੀ ਤੇ ਘੇਲ।
ਹਾਂ
ਹਾਂ
ਸੁੱਖਿਆ ਦਾ ਬਣਾ ਦੇ ਇਹਦਾ ਯਾਰ, ਇਹਦਾ ਤਾਂ ਕੋਈ ਕਾਰੇ ਨੀ ਚੱਕਦਾ ਹੁੰਦਾ ਨੀ।
ਹੈ
ਨਹੀਂ ਠੀਕ ਹੈ ਇਹ।
ਉਹ ਆਏ ਆ ਹੁਣ, ਪਰ ਕੰਮ ਨੂੰ ਲਾਂਭਾ ਨਹੀਂ ਆਉਂਦਾ ਇੱਕ ਵਾਰ ਜਿੱਥੇ ਵੱਜ ਗਿਆ।
ਹਾਂ ਉਹ ਠੀਕ ਆ, ਤੁਰ ਬੜੇ ਇੰਨੀ ਭਰ ਚਾਹੀਦਾ ਮਰ ਜੇ ਜ਼ੋਰ ਵੀ ਲੱਗੇ ਸਾਲਾ।
ਹਾਂ ਉਹੀ ਆ।
ਹਾਂ ਲਾਉਂਦਾ ਤਾਂ
ਲੈ ਠੀਕ ਹੈ।
ਉਹ ਕੋਈ ਨਾ, ਸੁੱਖ ਨਹੀਂ ਦੇਖਣਾ, ਕੰਮ ਵਧੀਆ ਹੋਵੇ ਤਾਂ ਹੀ ਕੰਮ ਚੱਲਣਾ।
ਹਾਂ ਠੀਕ ਹੈ, ਤਾਂ ਹੌਲੇ ਕੰਮ ਦਾ ਕਿਆ ਫਾਇਦਾ ਜੇ ਇੱਕ ਵਾਰੀ ਮੈਂ ਧਰਤੀ ਤੇ ਹਿੱਲੇ ਥੜੀ
ਹਾਂ,
ਹੋਰ
ਹੈ।
ਸਾਰਾ ਸਿਆਲ ਤਾਂ ਬਾਹਰ ਲੱਗ ਗਿਆ ਇਹਨੂੰ।
ਇੱਥੇ ਵੀ ਅੱਜ ਕੱਲ੍ਹ ਕਿਸੇ ਦੇ ਘਰ
ਧੁੰਦ ਧੁੰਦ ਥੋੜੇ ਲੱਗ ਗਈ ਇਹ ਧੁੰਦ ਧੁੰਦ ਅਬੇ ਧੁੰਦ ਧੁੰਦ ਲੱਗ ਗਈ ਸਮਝ ਲੈ।
ਹਾਂ, ਚਾਲੀ ਸਾਢੇ ਚਾਲੀ ਦਿਨ ਲੱਗ ਗਏ ਉਹਦੇ, ਪੂਰੇ ਚਾਲੀ ਦਿਨ ਲਾਏ ਇਹਨੇ।
ਇਹਨਾਂ ਦੇ ਘਰ ਰਹਿ ਕੇ ਹੀ ਮੈਂ ਹੋਰ ਕਈਆਂ ਦੇ ਕੰਮ ਕਰਤਾ,
ਆਹ
ਹਾਂ, ਇਹ ਕਹਿੰਦਾ ਤਾਂ ਯਾਰ ਉਹਦਾ ਯਾਰ ਆਉਣਾ ਚੱਲਿਆ
ਇਹ ਨਾਰਾਜ਼ ਵੀ ਨਹੀਂ ਹੈਗਾ ਕਿਉਂਕਿ ਉਧਰ ਇਹਦਾ ਕੰਮ ਕੋਈ ਅੜਿਆ ਹੁੰਦਾ ਤਾਂ ਉਧਰ ਇਹਦਾ ਕੰਮ ਹੀ ਹੋ ਜਾਂਦਾ ਤਾ। ਜਿਵੇਂ ਹੁਣ ਮੈਸਾਂ ਨੂੰ ਸਾਨੂੰ ਉੱਥੇ ਸੈਟਿੰਗ ਕਰਨੀ ਪਈ ਇੱਧਰ ਉੱਧਰ ਬੰਨ ਕੇ, ਕਿਉਂਕਿ ਭਾਈ ਠੰਡ ਵੀ ਸੀ, ਇੱਕ ਮੈਸਾਂ ਬਾਹਰ ਵੀ ਤੇ ਕੱਢ ਸਕਦੇ।
ਆਹੋ ਆਹੋ।
ਮੈਂ ਕਿਹਾ ਖੀਰ ਤਾਂ ਪੰਗਾ ਹੀ ਲਿਆ ਕਹਿੰਦੇ, ਚੱਲ ਲੰਘ ਗਏ ਦੋ ਚਾਰ ਦਿਨ ਬਸ।
ਹਾਂ।
ਅੱਛਾ ਦੇਖ ਲੈ ਕੱਲ ਦੱਖਣ ਕਿੰਨਾ ਲੇਟ ਮੈਂ ਚੱਲਿਆ, ਅੱਜ ਦੱਖਣ ਨਹੀਂ ਚੱਲਿਆ ਬਾਈ।
ਨਹੀਂ ਹਵਾ ਨਹੀਂ ਹੈ।
ਅੱਜ ਹਵਾ ਕੱਲ ਦੱਖਣ ਚੱਲਦਾ ਵੀ ਰਾਤ ਨੂੰ ਬੱਦਲ ਆਊਗਾ, ਪਤਾ ਨਹੀਂ ਰੱਬ ਦੀ ਕਿਆ ਕਿਆ ਹੈ ਵੀ ਸੁਰਮਾ ਹੀ ਨਹੀਂ ਕੋਈ ਕੰਮ ਦਾ ਹਨਾ।
ਹਾਂ, ਦੋ ਦਿਨ ਦੱਸਿਆ ਹੋਇਆ।
ਤੇ ਦੱਖਣ ਤਾਂ ਚੱਲੇ, ਦੱਖਣ ਤਾਂ ਬੰਦ ਹੋਇਆ
ਹੁਣ ਤਾਂ ਉੱਪਰ ਚੱਲਣਾ ਹੈਗਾ, ਉਹਦੇ ਕੋਲ ਮੋਬਾਈਲ ਪਿਆ, ਉਹਨੇ ਛੱਡ ਦੇਣਾ।
ਆ ਜਾਣਗੇ ਇੱਥੇ ਤਾਂ ਕੱਲ੍ਹ ਨੂੰ ਆ ਜਾਊਗਾ।
ਆਹੀ ਵੀ ਪਾਉਂਗੇ ਦੱਖਣ ਚੱਲੂ।
ਲੈ ਅਰੇ ਉਹਦੇ ਕੋਲ ਸਟਾਕ ਹੈਗਾ ਹੀ ਹੈ,
ਹੋਰ ਕੱਲ ਤਾਂ ਆਏ ਤਾਂ ਵੀ ਰਾਤ ਨੂੰ ਆਇਆ ਖੜਾ ਇਹ
ਉਹ ਖਬਰੇ ਸਟਾਕ ਹੈਗਾ ਉਹਦੇ ਕੋਲ।
ਆ ਗਿਆ ਪਤਾ ਹੈ।
ਇੰਨਾ ਚਿਰ ਹੋ ਗਿਆ, ਇੰਨਾ ਚਿਰ ਹੋ ਗਿਆ, ਪਿਆ ਹੀ ਨਹੀਂ।
ਹਾਂ, ਇੰਨਾ ਚਿਰ ਹੋ ਗਿਆ ਸਟਾਕ ਹੈਗਾ ਉਹਦੇ ਕੋਲ।
ਹਾਂ ਚੱਲ ਚਕਾ ਫੇਰ ਚੱਲ ਹੁਣ।
ਕਿਆ ਕਾਹਦੀ ਜਗਾਉਣ ਜਾਤਾ ਸਹੀ ਆਇਆ ਲੈ ਤੂੰ
ਉਹ ਵੰਡ ਪਈ ਆ ਮੇਰੀ, ਉਹ ਉਹਦੇ ਵੱਡੀ ਆਇਆ ਆਇਆ ਉੱਥੇ ਨੂੰ ਚੜ ਗਿਆ ਜਹਾਜ਼।
ਦੰਦੇ ਆ ਦੇ ਲੈ ਅੱਗੇ ਤੇ ਮੂੰਹ 'ਚ ਪੈ ਜਾਵੇ, ਅਗਲੇ ਕਿੱਡੀ ਕਿੱਡੀ ਕਰੀ ਜਾਂਦਾ।
ਕਿਆ ਮੈਂ ਕੋਈ ਨਹੀਂ ਰੋਕਿਆ ਬਾਈ, ਕੋਈ ਵੀ ਰੋਕਿਆ ਕਿਸੇ ਨੂੰ ਵੀ ਕਹਦੇ ਮੈਂ ਭਾਈ ਪੱਟ ਲੈ ਜਾਓ। ਹੁਣ ਤੇ ਲੋਕਾਂ ਦੀ ਹੱਥ ਖੜੇ ਹੋ ਗਏ, ਮੈਂ ਕਿਆ ਕਰਾਂ? ਓ ਹੱਥੇ ਖੜੇ ਹੋ ਗਏ ਗੱਲੇ ਤੇ ਮੂਲੀਆਂ ਤੇ। ਇਹ ਲੈ ਤਿੰਨ ਤਿੰਨ ਕਿਲੋ ਦੀ ਇੱਕ, ਤਿੰਨ ਤਿੰਨ ਕਿਲੋ ਦੀ ਹੋਣੀ ਹੈ। ਹੈ
ਹੁਣ ਉੱਠੂਗਾ ਜਾਂ ਕਿ ਹੁਣ
ਉੱਠਣਾ ਹੀ ਹੈ।
ਹੁਣ ਨਹੀਂ ਸਾਹ ਹੋਣੀ ਹਰੇ।
ਹਾਂ ਹੁਣ ਉੱਠਣਾ ਹੀ ਉੱਠਣਾ ਇਹਨੇ ਹੁਣ ਹੁਣ ਤਾਂ ਉੱਠੂ।
ਇਹਦਾ ਵਿੱਚ ਇਹਨੂੰ ਹੁਣ ਨਹੀਂ ਨਹੀਂ ਪਕੜ ਨਹੀਂ ਹੈ ਇਹਨੂੰ।
ਅੱਛਾ ਉਹਦੇ ਖਰਾਬ ਤਾਂ ਨਹੀਂ ਹੋਈ ਮੂਲੀ ਵਿੱਚ ਤੇ ਯਾਰ, ਪੱਕੜ ਨਹੀਂ ਹੈਗੀ ਸਾਲੀ, ਮਸ਼ੀਨ ਵਿੱਚ ਵੀ ਨਹੀਂ ਲੰਘਣੀ।
ਲਾਗੇ ਲਾ ਧੱਕਾ ਮੁੱਕੀ ਕਰੀ।
ਨਾ ਮੈਂ ਤਾਂ ਮੂੰਹ 'ਚ ਆਉਣੀ ਆ, ਮੈਂ ਤਾਂ ਮੂੰਹ 'ਚ ਵੀ ਨਹੀਂ ਆਉਣੀ।
ਚਾਚੇ ਦੇ ਬਾਈ ਟਿੱਪਰ ਹੀ ਨਹੀਂ ਆਉਣਾ, ਨਹੀਂ ਤਾਂ ਮਿੱਟੀ ਕਰਾ ਦੇਣੀ ਤੀ ਹੁਣ ਹੱਲਣ ਲੱਗ।
ਹੈ ਕਿਆ ਕਹਿੰਦਾ
ਮੈਂ ਤੇਰੇ ਟਿੱਪਰ ਹੀ ਨਹੀਂ ਆਉਣਾ ਔਰ ਨਹੀਂ ਤਾਂ ਮਿੱਟੀ।
ਤੂੰ ਇੱਕ ਸਾਲ ਸੁਣ ਲੈ ਗੱਲ। ਆ ਮੂਲੀਆਂ ਸਗਮ ਲਾਉਂਦੀਆਂ, ਸਗਮ ਮੈਂ ਇੱਥੋਂ ਲਾਈਆਂ ਜੰਮੀ ਨੀ, ਚੰਗਾ ਵਧੀਆ ਨਹੀਂ ਜੰਮੀਆਂ ਹੋਈਆਂ।
ਹਾਂ ਤੇ
ਇਹ ਇਹ ਨਾ ਹੁਣ ਹੁਣ ਜੇ ਵੱਢ ਕੇ ਇਹਨਾਂ ਨੂੰ ਮੰਨ ਕੇ ਡੰਗਰਾਂ ਨੂੰ ਪਾ ਲਾ ਜਾਂ ਕਿਤੇ ਛੱਟੇ ਇਹਨਾਂ ਨੂੰ ਟੋਪੇ ਟਾਪੇ 'ਚ, ਇਹਦਾ ਜਾਂ ਇਹਦੇ ਪਾਣੀ ਪੈ ਜਾਂਦਾ ਨਾ, ਇਹਨੇ ਗਲਣਾ ਹੈ ਇਹਦਾ ਫੇਰ ਬਹੁਤ ਬੁਰਾ ਮੁਸ਼ਕਿਲ ਮਾਰ। ਇੱਕ ਸਾਲੀ ਉਰੇ ਰੁੜੀ ਜਾਂਦੀ ਹੈ, ਇਹ ਦਰਿਆਣ ਜੀ ਆਉਂਦੀ ਹੈ ਤਾਂ ਆਉਂਦੀ ਆ।
ਇੱਕ ਨਾ ਜਾਂ ਹੁਣ ਦਾਤ ਨਾਲ, ਜਾਂ ਆਪਾਂ ਦਾਤ ਨਾਲ ਵੱਢਦੇ ਜਾਂ ਦੋ ਦਿਨ ਤਾਂ ਆਉਂਦੀ ਹੈ।
ਹੁਣ ਡੰਗਰਾਂ ਨੂੰ ਪੈ ਜਾਵੇ ਪੱਟ ਕੇ, ਹੁਣ ਠੀਕ ਹੈ, ਵੱਢ ਵੱਢ ਕੇ ਪਾ ਲਵੇ ਡੰਗਰਾਂ ਨੂੰ, ਜ਼ਿਆਦਾ ਵੀ ਖਰਾਬ ਕਰਦੀ ਹੈ। ਹੁਣ ਪੈ ਜਾਵੇ ਸਗਮਲ ਵੀ ਇੱਕ ਨਹੀਂ ਹੈ ਸਾਲੀ ਸਗਮਲ ਵੀ ਜੇ ਟਾਈਮ ਨਾਲ ਖਾ ਲਾ ਖਾ ਲਾ, ਉਹਦੇ ਬਾਅਦ ਕੁਝ ਨਹੀਂ ਬਣਦਾ ਉਹਦਾ।
ਕਿਆ ਚੀਜ਼
ਸਗਮਲ ਸਗਮਲ ਹੈਂ ਉਹਦਾ ਵੀ ਕੁਝ ਨਹੀਂ ਬਣਦਾ।
ਮੈਂ ਕਰੀ ਕਿਹੜੀ ਚੀਜ਼ ਆ ਗਈ?
ਨਾ ਜਿੰਨਾ ਮਰਜ਼ੀ ਸਾਲੀ ਮੈਂ ਲੂਣ ਮਿਰਚ ਪਾਈ ਜਾ, ਮਿੱਠੀ ਦੀ ਮਿੱਠੀ ਉਹ ਹਾਂ ਹੈ ਕਿ ਨਹੀਂ?
ਹਾਂ ਹੋਰ ਕੀ
ਹੁਣ ਤਾਂ ਉੱਠਿਆ ਦੇਖਾ, ਕੱਲ ਕੱਲ ਪਰਸੋਂ ਧੁੱਪਾਂ ਨਿਕਲ ਖੜਿਆ ਹੈ
ਖੜਿਆ ਲੱਗ ਗਿਆ ਖਰਿਆ ਜੀ ਮਾਰਨ। ਹੋਰ
ਵੀ ਸਾਲਾ ਬੁਰਾ ਹਾਲ ਤਾਂ
ਮੈਂ ਗਏ ਆਉਂਦੀ ਕਿੱਧਰ ਦੇ ਉਰੇ?
ਯਾਰ। ਗਿਆ ਤਾਂ ਨਾ ਕਿ ਉੱਪਰ ਤੇ ਨਹੀਂ ਗਏ ਆਉਂਦੀ, ਉਹ ਉੱਥੇ ਨੂੰ ਵੜਦੀ ਸੀ ਗਏ, ਉੱਥੇ ਨੂੰ ਉਹਨਾਂ ਨੇ ਵੀ ਤਾਰ ਇੱਧਰ ਇਹਨਾਂ ਨੇ ਵੀ ਤਾਰ ਲਾ ਦਿੱਤੀ।
ਇੱਥੇ ਤਾਂ ਆਉਂਦੀ ਆ। ਇੱਥੇ ਤੇ
ਹੁਣ ਸਾਲੀਆਂ ਪਤਾ ਨਹੀਂ ਕਿੱਧਰ ਆ ਜਾਂਦੀਆਂ।
ਤੁਸੀਂ ਵੀ ਗੇਟ ਲਾਤਾ।
ਸਾਡੇ ਗੇਟ ਨੂੰ ਤਾਂ ਆਉਂਦੀ ਨਹੀਂ ਉਹਨੂੰ, ਉਹਨੂੰ ਨਹੀਂ ਆਉਂਦੀਆਂ ਹੈਗੀਆਂ, ਉੱਥੇ ਨੂੰ ਨਹੀਂ ਆਉਂਦੀਆਂ ਹੈਗੀਆਂ, ਇੱਧਰ ਨੂੰ ਨਹੀਂ ਵੜਦੀਆਂ ਹੈਗੀਆਂ, ਉਹ ਉੱਧਰ ਦੀ ਆਉਂਦੀ ਨੇ ਜਾਂ ਉੱਥੇ ਨੂੰ ਆਉਂਦੀ ਉਹਨਾਂ ਦੇ ਉੱਥੇ।
ਹਾਂ ਕਾਹਤੇ ਉਹਨੂੰ ਪਤਾ ਹੀ ਨਹੀਂ ਹੋਣਾ ਉਹਨੂੰ ਇੱਥੇ ਦਾ। ਇੱਥੇ ਉਹ ਇੱਥੇ ਨੂੰ ਆਉਂਦੀ ਹੁੰਦੀ ਆ ਹਾਂ, ਇੱਥੇ
ਵੈਸੇ ਇੱਥੇ ਨੂੰ ਵੜਦਾ ਦੇਖਿਆ ਮੈਂ, ਇੱਥੇ ਨੂੰ ਵੜਦੀ ਹੁੰਦੀ ਪਹਿਲਾਂ, ਇਹਨਾਂ ਨੇ ਤਾਰ ਕੱਲ੍ਹ ਲਾ
ਅੱਜ ਫੇਰ ਆਈ ਜਾਂਦੀ ਆ।
ਫੇਰ ਆ ਗਿਆ ਹੁਣ ਛੁੜੇ ਨਹੀਂ। ਉਹ ਉੱਥੇ ਉੱਧਰ ਨੂੰ ਵੜਦੇ ਤੇ ਪਹਿਲਾਂ ਉੱਥੇ ਵੀ ਉਹ ਲਾਤੀ ਉਹਨਾਂ ਨੇ, ਭਰੀਆਂ ਲਾਤੀਆਂ ਉਹ ਸਾਹਮਣੇ।
ਹਾਂ ਹਾਂ,
ਚੱਲ ਖਾ ਕੇ ਤਾਂ ਜਿਹੜੇ ਲੱਗ ਗਈਆਂ ਲੱਗ ਗਈਆਂ, ਇਹ ਚਾੜਾਂ ਯਾਰ ਵਿੱਚ ਗੋਹਾ ਕਰਕੇ ਜਾਂਦੀਆਂ, ਖਾ ਕੇ ਉੱਥੇ ਗੋਹਾ ਕਰਨਾ ਇਹਨਾਂ ਨੇ।
ਜਿਹੜਾ ਜਾੜਾ ਕਰਦੀ ਉਹ ਬੜਾ। ਅੱਛਾ,
ਇਹ ਥੋੜਾ ਕੰਮ ਖਰਾਬ ਹੈ, ਇਹ ਸੁੱਕਦਾ ਵੀ ਨਹੀਂ ਰੋਜ਼, ਸਿਆਲ ਕਰਕੇ ਥੋੜੀ ਵਿਹਲੀ ਚੁੱਕਣੀ ਪਈ ਰਹਿੰਦੀ ਆ।
ਇਹ ਨਾ ਅਪਡੇਟ ਤਾਂ ਕਰਨੀ ਹੈ ਕੰਮ।
ਆ ਆ ਸਾਰਾ ਖਾਦਾ ਵਾ ਤਾਂ ਦੁਬਾਰਾ ਉੱਠਿਆ ਆ ਦੇਖ ਦੋ ਦਿਨ
ਹੋਰ ਇਹ ਠੰਡ ਵੀ ਕਿੱਥੇ ਉੱਠਦਾ
ਕਿੱਥੋਂ ਇੰਨਾ ਤਾਂ ਸੁੱਕਾ ਪਾਣੀ
ਹੁਣ ਨਹੀਂ ਸਾਹ ਪਾਉਣੀ ਹੋਣੀ। ਹੁਣ ਤਾਂ ਜੋ ਮੀਂਹ ਪੈ ਲਵੇ, ਜੋ ਕੁਛ ਹੋ ਜਾਵੇ, ਹੁਣ ਤਾਂ ਧੁੱਪ ਆਈ ਹੈ, ਨਿਕਲੀ ਜਾਣਾ ਲੰਘ ਗਿਆ ਟਾਈਮ ਸਾਹ ਧੁੱਪ ਨਿਕਲ ਜਾਣਾ।
ਹੈ। ਚੰਗਾ ਯਾਰ, ਚਾਹੀਦਾ ਵੀ ਠੀਕ ਆ, ਕਣਕਾਂ ਪੀਲੀਆਂ ਹੋ ਗਈਆਂ ਐ, ਦੋ ਚਾਰ ਦਿਨ ਧੁੱਪ ਲੱਗੀ, ਕਣਕਾਂ ਦੇ ਰੰਗ ਬਦਲਦੇ ਸਭ ਕਾਸੇ ਨੂੰ ਬਹੁਤ ਵਧੀਆ।
ਹਾਂ, ਰੰਗ
ਉਹ ਧੁੱਪ ਚਾਹੀਦੀ ਹੈ, ਜ਼ਰੂਰ ਹੈ।
ਧੁੱਪ ਵੀ ਚਾਹੀਦੀ ਜ਼ਰੂਰੀ, ਠੰਡ ਵੀ ਜ਼ਰੂਰੀ ਹੈ।
ਠੰਡ ਨਾ ਹੁੰਦੀ ਤੇ ਕਣਕਾਂ ਨਹੀਂ ਜਾਂਦੀਆਂ ਤੇਰੀਆਂ। ਠੰਡ ਨੇ ਰੋਕਿਆ, ਇੱਕ ਮਹੀਨਾ ਹੋ ਗਿਆ।
ਨਹੀਂ ਖੇਤੀਆਂ ਕਣਕਾਂ ਤਾਂ ਹੁਣ ਲੱਗੀਆਂ ਖੜੀਆਂ ਹੁੰਦੀਆਂ।
ਲੈ ਅੱਧੀਆਂ ਹੋਰੇ ਕੋ ਬਣਾ ਲੈਣਾ ਤਾਂ ਕਣਕਾਂ ਦਾ
ਐਤਕੀ ਅੱਜ ਐ ਦੇਖ ਲਈ ਵੀ ਪਛੇਤੀਆਂ ਕਣਕਾਂ ਤਾਂ ਵਧੀਆ ਰਹੂਗੀ। ਦੇਖਣਾ ਕਿ ਤੁਹਾਨੂੰ ਦੱਸਤਾ, ਪਰ ਤੁਸੀਂ ਇਹਨੂੰ ਪਾਣੀ ਲਾ ਦਿਓ ਇਹਨੂੰ।
ਹੈ, ਕਣਕਾਂ ਵਧੀਆ। ਉਹ ਆਹੀ ਦੇਖਦਾ ਮੈਂ, ਦੋ ਦਿਨ ਦੇਖ ਲਵਾਂ, ਹਾਂ ਕੁਛ ਨਹੀਂ ਵਿਗੜਦਾ ਦੋ ਦਿਨ ਚ।
ਆਹੋ, ਚਲੋ ਠੀਕ ਹੈ ਜੀ, ਚਾਚੇ ਦਾ ਹੁਣ ਟਾਈਮ ਹੋ ਗਿਆ ਕੱਖਾਂ ਦਾ।
ਚਲੋ ਭਾਈ, ਚਾਚੇ ਦਾ ਹੋ ਗਿਆ ਹੁਣ ਕੱਖਾਂ ਦਾ ਟਾਈਮ, ਹੁਣ ਦੇਖਾਂ ਮੈਂ ਸਮਝਾ ਕੇ ਹੁਣ ਕੱਲ ਨੂੰ ਮਿਲੂਗਾ ਭਾਈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।